ਅੱਛਾ ਯਾਰ, ਝੋਨੇ ਦਾ ਜੱਬ ਜਿਹਾ ਪਤਾ ਨਹੀਂ ਕਿੱਦੇ ਨਿਬੜੂਗਾ।
ਨਿਬੜ ਜੋ, ਹੌਲੀ ਹੌਲੀ ਲੱਗੂ ਖੇਰਾ ਇਹ ਫਿਰ ਤੈਨੂੰ ਪਤਾ ਗਰਮੀ ਵਾਲੀ ਪੰਜਾ ਲਾਉਣ ਵਾਲੇ ਵੀ ਕੀ ਕਰਨ ਯਾਰ ਵਿਚਾਰੇ।
ਹੋਰ ਮੇਰੇ ਤਾਂ ਭੈਣ ਚ ਤਾਂ ਗੋਲੀ ਖਾਧੀ ਵੀ ਨਸ਼ਾ ਨਹੀਂ ਕਰਦੀ ਗੀ।
ਗੋਲੀ ਘੱਟ ਖਾਇਆ ਕਰ, ਲੱਗ ਜਾਏਗਾ ਮੇਰੇ ਹੱਥ ਖੜਿਆ।
ਇੱਕ ਹੀ ਖਾਨਾ ਮੈਂ, ਕਿਹੜਾ ਵਾਲੀਆਂ ਖਾਨਾ।
ਹੱਥ ਪਟਾ ਲੈ ਲਈ।
ਹਾਂ।
ਨਾ ਨਾ, ਤੈਨੂੰ ਭੁੱਕੀ ਲਿਆ ਕੇ ਦੂੰ ਪਾਗਿਆ ਮੈਂ, ਉਹ ਖਾ ਲਿਆ ਕਰ।
ਭੁੱਕੀ ਭੈਣ ਚ ਨਸ਼ਾ ਨਹੀਂ ਕਰਦੀ ਗੀ।
ਓਏ ਨਹੀਂ ਸ਼ੇਰਾ, ਵਧੀਆ ਨਸ਼ਾ ਹੁੰਦਾ ਤੌਰੀ।
ਅੱਛਾ।
ਤੂੰ ਗੋਲੀਆਂ ਚ ਵੜ ਰਿਹਾ ਹੁਣ ਤਾਂ ਹੀ।
ਚੱਲ ਮੈਂ ਖਾ ਕੇ ਦੇਖ ਲੂੰ ਇੱਕ ਵਾਰੀ।
ਅੱਛਾ, ਬੱਟ ਪੋਜਦਾ ਪੋਜਦਾ ਵਿੱਚ ਡਿੱਗ ਪਏਗਾ ਥਾਲਾ ਗੋਲੀ ਦਾ।
ਊਂ ਐਂ ਘਬਰਾਹਟ ਜਿਹੀ ਆਉਂਦੀ ਆ ਗੋਲੀ ਜੀ ਖਾ ਕੇ।
ਅੱਛਾ।
ਹੂੰ।
ਨਾ ਨਾ, ਰੋਟੀ ਖਾਧੀ ਹੋਵੇ ਫਿਰ ਨਹੀਂ ਉਹਦੀ ਭੁੱਖੇ ਢਿੱਡ ਆਉਂਦੀ ਹੈ।
ਹੂੰ। ਆ ਭੁੱਕੀ ਵਧੀਆ ਨਸ਼ਾ ਕਰਦੀ ਹੈ ਹਨਾ।
ਨਾ ਨਾ, ਆਪਾਂ ਖਾਂਦੇ ਹਾਂ, ਦੇਖ ਤੈਨੂੰ ਪਤਾ ਲੱਗਦਾ, ਪਤਾ ਕੋਈ ਖਾਧਾ ਕੁਛ।
ਹੂੰ। ਹਾਂ, ਤਾਂ ਹੀ ਤਾਂ ਸਾਰਾ ਦਿਨ ਬੜਕ ਚ ਰਹਿਣਾ ਗਾ।
ਬਰਕਤ ਕਰਾ।
ਹੋਰ ਹੁਣ ਸਾਰੇ ਕਹਿੰਦੇ ਸਭ ਬੁੜਾ ਭਰਾਵਾ ਤੁਹਾਡੇ ਵਾਲਾ, ਤੇਰੇ ਵਾਲਾ ਚਾਚਾ ਬੜਾ ਭੈਣ ਜੋ ਐਂ ਰਹਿੰਦਾ ਗਾ ਬਣ ਠਣ।
ਨਾ ਨਾ, ਨਹੀਂ ਨਹੀਂ, ਲੈ ਪਾਣੀ ਚੱਲੀ ਜਾਂਦਾ।
ਹਾਂ, ਪਾਣੀ ਛੱਡਿਆ ਸੀ ਮੈਂ।
ਆਪਣੀ ਫੇਰ ਲੋਟਾ ਕੰਮ।
ਹਾਂ, ਉਹ ਕਿਸੇ ਨੂੰ ਪੁੱਛਿਆ ਸੀਗਾ, ਆਪਣੀ ਤਾਂ ਵਾਰੀ ਕੱਲ੍ਹ ਦੀ ਬਣਦੀ ਆ।
ਹਾਂ।
ਉਹ ਕਿਸੇ ਤੋਂ ਫਿਰ ਉਹ ਕਹਿੰਦੇ ਵੱਢ ਲਾ ਚੱਲ ਜਾਂਦੇ, ਮੈਂ ਕਿਹਾ ਫਿਰ ਨਾ ਕੋਈ ਗੱਲ ਨਹੀਂ, ਕਹਿਤਾ ਸੀ ਮੈਂ ਕਿਹਾ ਚਾਚੇ ਨੇ ਭੇਜਿਆ ਗਾ।
ਨਾ ਨਾ, ਮੇਰੇ ਨਾਲ ਗੱਲ ਕਰਾ ਦੀ ਤੂੰ। ਹਾਂ, ਫੇਰ ਠੀਕ ਹੈ, ਇਹ ਤਾਂ ਨਹੀਂ ਜਵਾਬ ਦਿੰਦਾ ਕੋਈ ਆਪਣੀ।
ਹਾਂ, ਤੇ ਆਹ ਪਾਣੀ ਜਿਹਾ ਟੁੱਟ ਗਿਆ ਚਾਚਾ, ਆਪਾਂ ਬਾਹਣ ਜਾ ਆਹ ਥੋੜਾ ਜਿਹਾ ਬਾਹ ਹੁੰਦੇ ਜੇ ਕੱਖ ਹੀ ਵਾਲਾ ਹੋ ਜੂ ਫਿਰ।
ਟਰੈਕਟ ਲਿਆ ਫਿਰ ਘਰੋਂ, ਹੋਰ ਕੀ ਹੈ, ਬਾਹਰ ਦੇ ਟਰੈਕਟ ਲਿਆ।
ਹੈਂ? ਹੋਰ ਬਾਹਲਾ ਕੱਖ ਹੋ ਜੂ।
ਬਾਕੀ ਦਾ ਬਾਹਾ ਪਿਆ ਸਾਰਾ ਆਹ ਰਹਿ ਗਿਆ ਥੋੜਾ ਜਿਹਾ ਖੱਟ ਗਿਆ ਇਹ ਬਾਹਾ, ਟਰੈਕਟ ਲਿਆ ਯਾਰ।
ਹਾਂ। ਹੋਰ ਇੱਕ ਉਹ ਜੱਟ ਜਿਹਾ ਰੋਜ਼ ਲੱਗ ਜਾਂਦਾ ਤਪਾਉਣ, ਥੋੜਾ ਥੋੜਾ ਜਿਹਾ ਪਾਣੀ ਨਿਕਲਦਾ ਗਾ।
ਤੂੰ ਹੋਰੋਂ ਕਰ ਓਏ।
ਹਾਂ।
ਮਤਲਬ ਪੀਣ ਵਾਲਾ ਪਾਥਾ ਮਾਰੀ ਕਹੀ ਦਾ ਸਿਰ ਚ ਦੁਬਾਰੇ ਆਈ ਜਾਵੇ ਵੱਡਾ ਬੈਲੀ।
ਮੈਂ ਮਾਰੂੰ ਵੀ ਚਾਚਾ
ਮਾਰੀ ਯਾਰ, ਬਾਅਦ ਚ ਮੈਂ ਆਣਾ ਮੇਰਾ ਕੰਮ ਜਾਣੇ।
ਪੱਕੀ ਗੱਲ ਆ?
ਪੱਕੀ ਜਮਾ ਲੋਹੇ ਤੇ ਲਕੀਰ ਹੈ।
ਛੁਡਾ ਲਿਆਏਗਾ ਮੈਨੂੰ?
ਨਾਲੇ ਤੈਨੂੰ ਪਤਾ ਵੀ ਤੇਰਾ ਚਾਚਾ ਗੱਪ ਨਹੀਂ ਮਾਰਦਾ ਕਿਸੇ ਗੱਲ ਤੇ।
ਹੋਰ ਤੇ ਉਹ ਤੇਰੇ ਕੋਲੇ ਉਹ ਜੋ ਹੱਥ ਨੇ ਗੱਡੀਆਂ ਆਈਆਂ ਤੇ ਆਉਂਦੇ ਹੁੰਦੇ ਹੈਗੇ, ਉਹ ਕੌਣ ਆਗੇ ਉਹ?
ਹੈਂ, ਉਹ ਤਾਂ ਵੱਡੇ ਵੱਡੇ ਬੰਦੇ ਆ, ਲੀਡਰ ਨੇ।
ਅੱਛਾ।
ਉਹ ਜਾਰੀ ਆ, ਰੱਖਣਾ ਪੈਂਦਾ ਯਾਰ, ਕਈ ਵਾਰੀ ਲੋੜ ਪੈ ਜੇ ਰਾਤ ਪਰਾਤੇ।
ਹਾਂ।
ਇੱਕ ਟੈਲੀਫੋਨ ਕਰ ਕਰ ਤੇ ਆਪਣੀ ਸੁਣਾਈ।
ਅੱਛਾ।
ਹਾਂ, ਲੈ ਲਿੰਕ ਬਾਲੇ ਵੱਡੇ ਵੱਡੇ, ਵਾਹ ਉਹ ਤੇਰੇ।
ਅੱਛਾ।
ਕਦੇ ਲੋੜ ਪਈ ਤਾਂ ਦੱਸੀ ਫਿਰ ਮੈਨੂੰ, ਕੱਟਦਾ ਇਹ ਕਾਨੀ।
ਤੇ ਉਹਦਾ ਹਾਂ, ਉਹ ਇੱਕ ਤਾਂ ਬੜਾ ਭੈੜਾ ਲੱਗਦਾ ਸੀਗਾ ਰਾਤ ਹਨਾ।
ਹਾਂ।
ਹੋਰ ਉਹ ਤਾਂ ਐਂ ਝਾਕਦਾ ਸੀਗਾ ਬਾਹਰਲੇ ਬਿੱਲੇ ਵਾਂਗੂ।
ਨਹੀਂ, ਉਹ ਤਾਂ ਨਾ ਫਿਰ ਮਤਲਬ ਜਦੋਂ ਪੋਜੀਸ਼ਨ 'ਚ ਹੁੰਦਾ ਬੰਦਾ, ਉਦੋਂ ਫਿਰ ਐਂ ਹੁੰਦਾ, ਹਰੇਕ ਨੂੰ ਮਾਣ ਹੁੰਦਾ ਆਪਦੇ ਆਪ ਤੇ, ਹੈਂ।
ਹੂੰ। ਹਾਂ। ਹਾਂ। ਹੋਰ ਮੈਂ ਤਾਂ ਡਰ ਗਿਆ ਸੀ, ਗੱਡੀਆਂ ਹੀ ਬਾਹਲੀਆਂ ਵੱਡੀਆਂ ਵੱਡੀਆਂ ਉਹਨਾਂ ਕੋਲ ਤਾਂ ਹਨਾ।
ਤੇ ਗੱਡੀਆਂ ਤਾਂ ਝਾਜੀ ਗੱਡੀਆਂ ਉਹਨਾਂ ਕੋਲੇ ਵੱਡੀਆਂ ਗੱਡੀਆਂ ਦੇ ਝਾਜੀ ਟਾਇਰ ਪਵਾਏ ਆ।
ਹੂੰ। ਹਾਂ। ਹਾਂ, ਸਹੀ ਗੱਲ।
ਐ ਨਹੀਂ ਪਤਾ ਉੱਡ ਲੈਣ ਉਹ ਗੱਡੀਆਂ।
ਅੱਛਾ।
ਆਹ ਕਾਹਦਾ ਉੱਡ ਕੁੱਢਣੇ
ਇਹ ਤਾਂ ਅੱਗ ਮਚਾਈ ਸੀਗੀ, ਚਾਹ ਨਹੀਂ ਬਣਾਈ ਸੀਗੀ?
ਤੇ ਮਚਾ ਲਾ ਫਿਰ, ਮਚਾ ਲੈ।
ਹੈਂ? ਚਾਹ ਬਣਾਈ ਸੀ ਵੀ, ਚਾਹ ਬਣਾਈ ਸੀ ਉਦੋਂ।
ਹੈਂ, ਕੁੱਟ ਪਈਆ ਤਾਂ ਪਿਆ ਜਾਣ।
ਮੈਨੂੰ ਲੱਗਦਾ ਹੁਣ ਹੀ ਨਹੀਂ, ਸ਼ੋਰ ਜਾ ਪੀ ਗਿਆ ਯਾਰ।
ਉਹ ਭੈਣ ਦੇ ਮੁੱਕ ਗਈ ਓਏ।
ਉਹ ਸ਼ੋਰ ਜਿਹਾ ਪੀ ਗਿਆ ਸੀਗਾ, ਮੈਂ ਪਤੀਲੀ ਵੀ ਉਧਰ ਪਾਣੀ ਵੱਢਣ ਵਗ ਗਿਆ।
ਚੱਲ ਮੈਂ ਬਹਿਣਾ ਫਿਰ ਇੱਥੇ ਯਾਰ।
ਬਹਿ ਜਾ, ਮੈਂ ਪਾਣੀ ਵੱਢਣ ਵਗ ਗਿਆ, ਉਹ ਪਤੀਲੀ ਵੀ ਨਹੀਂ ਧੋਤੀ ਹਜੇ।
ਜਾ ਉਹ ਤੇਰੇ ਕਾਂਬਲਾ ਕੋਟ ਰੱਖਣੀ ਸੀ, ਚਾਹ ਤਾਂ ਪੀਂਦੇ ਯਾਰ।
ਹੋਰ ਰੱਖੀ ਸੀਗੀ ਉਹ, ਮੈਂ ਕਿਹਾ ਮੈਨੂੰ ਪਤਾ ਵੀ ਚਾਚਾ ਨਹੀਂ ਪਤਾ ਕਦੋਂ ਮੰਗ ਲਏ।
ਹਾਂ।
ਤੇ ਉਹ ਜਵਾਕ ਜਿਹਾ ਆਇਆ ਸੀਗਾ ਗਵਾਂਢੀਆਂ ਦਾ, ਉਹ ਪੀ ਗਿਆ, ਕਹਿੰਦਾ ਚਾਹ ਪਈ ਆ।
ਆਏ
ਮੈਂ ਕਿਹਾ
ਨਾ ਹੋ ਪਹਿਲੀ ਵਾਰ ਤੇ ਲਾਤੀਆਂ ਗਾਚੀਆਂ
ਉਹਦੇ ਤੇ ਤਾਂ ਹਾਂ ਰਹਿੰਦੀਆਂ ਗੀਆਂ ਤਾਂ ਥੋੜੀਆਂ ਜਿਹੀਆਂ।
ਨਾ ਲਾਉ, ਝੱਗ ਝੁੱਗ ਸਾਰੀ ਕੱਢ ਦਿਓ ਫਿਰ ਆਇਆ ਨਾ ਬਾਅਦ ਚ ਡੱਕੇ ਮੱਚ ਜਾਂਦੇ ਆ, ਫਿਰ ਔਖਾ ਹੋ ਜਾਂਦਾ, ਦੁਬਾਰੇ ਚੋਗਾ ਨਹੀਂ ਲੱਗਦਾ।
ਝੱਗ ਤਾਂ ਹਾਂ, ਝੱਗ ਤਾਂ ਕੱਢਤੀ ਸੀ। ਨਾ, ਝੱਗ ਤਾਂ ਕੱਢਤੀ ਸੀ ਚਾਚਾ ਸਾਰੀ।
ਹਾਂ ਸਾਰੀ ਕੱਢ ਦੇ।
ਹਾਂ, ਹੁਣ ਤਾਂ ਪਾਣੀ ਛੱਡ ਰੱਖਿਆ, ਬਸ ਆਹ ਰਹੇਗਾ ਬਾਣ ਜਾ।
ਪੌਂਡ ਵਧੀਆ ਖੜੀ ਹੈ
ਹਾਂ ਵਧੀਆ ਕੀ, ਥੋੜਾ ਜਿਹਾ ਬਸ ਉਹ ਹੈ ਪੱਟਣ ਚ ਕਰੜੀ ਆ।
ਨਾ, ਗੇੜਾ ਮਾਰਦਾ ਮੈਂ ਚੈੱਕ ਕਰਦਾ ਆਪ, ਤੁਹਾਡੇ ਤੋਂ ਨਹੀਂ ਫੋ ਪੈਂਦਾ।
ਹੂੰ। ਹਾਂ ਤੇ
ਆਹ ਕਿੱਲੇ ਚ ਫਿਰ ਰਮਾ ਦੇ ਤੜਕੇ ਕੱਦੂ ਕਰਦੇ
ਹਾਂ, ਤਾਂ ਅੱਜ ਰਾਤ ਨੂੰ ਇਹ ਰਾਤ ਭਰ ਦਾਂਗੇ।
ਆ, ਰਾਤ ਨੂੰ ਤੈਨੂੰ ਲਿਆ ਕੇ ਦੂੰ ਬੋਤਲ ਖੱਟੀ ਆ ਉਹ ਦਾਰੂ ਪਰ।
ਖੱਟੀ ਉਹ ਨਸ਼ਾ ਦਾ ਵਧੀਆ।
ਨਸ਼ਾ ਪਤਾ ਨਹੀਂ ਪਰ ਉਹ ਮੈਂ ਕਿਹੜਾ ਪੀਤੀ ਹੈ ਫਿਰ ਹੁਣ।
ਅੱਛਾ ਚੱਲ ਆਪਾਂ ਮੈਂ ਟੈਸਟ ਕਰ ਲੂੰਗਾ, ਤੂੰ ਲਿਆ ਦੀ ਮੈਨੂੰ ਬੋਤਲ।
ਹਾਂ ਬੋਤਲ ਲਿਆ ਦੂੰ ਨਾ, ਇੱਕ ਤਾਂ ਡਿੱਗ ਨਾ ਪਈ ਪੀ ਕੇ
ਨਾ ਮੈਂ ਥੋੜੀ ਜਿਹੀ ਪੀਊਂ ਇੰਨੀ ਕੀ।
ਇੰਨੀ ਕੀ।
ਹਾਂ
ਆ ਜਾ ਫਿਰ ਉਰੇ ਬਹਿ ਜਾ, ਐ ਕਿਉਂ ਡਰੀ ਜਾਂਦਾ?
ਮੈਂ ਉਹ ਸੀਗਾ, ਉਹ ਦੇਖ ਕੇ ਆਉਂਦਾ ਸੀਗਾ।
ਉਧਰ ਕੀ ਕਰੇਗਾ?
ਉਹ ਮੈਂ ਦੇਖਦਾ ਸੀਗਾ ਯਾਰ, ਮਹਾ ਪਾਣੀ ਨਾ ਉਧਰ ਟੁੱਟ ਜੇ ਕਿਤੇ।
ਜਾ ਬਹਿ ਜਾ।
ਬੁੜੀਆਂ ਬੁੜੀਆਂ ਕਹੀ ਜਾਂਦੀਆਂ ਸੀਗੀਆਂ ਵੀ ਉਰਲੇ ਗਾਰੇ 'ਚ ਪਾਣੀ ਛੱਡ ਦੇ ਜਿਹੜੇ ਚ ਲਾਈ ਜਾਂਦੇ।
ਹਾਂ ਕੋਈ ਨਾ ਛੱਡ ਦਿੰਦੇ
ਮੈਨੂੰ ਐ ਸੀਗਾ ਥੋੜਾ ਜਿਹਾ ਉਹ 'ਚ ਦੌੜੀਆਂ ਜਿਹੀਆਂ ਦਿੰਦੀਆਂ ਸੀ ਜਿਹੜਾ ਬਾਣ ਲਾਇਆ ਗਾ।
ਨਾ, ਤੇਰਾ ਪਹਿਲੇ ਛੱਡ ਦੇ ਮਾਤਰੀ, ਜਦੋਂ ਟਰੈਕਟਰ ਲੈਣ ਗਿਆ ਬਾਅਦ ਚ ਹੱਲੇ ਛੱਡ ਦੀ।
ਹੂੰ। ਐ ਐਂ ਤਾਂ ਮੈਂ ਥੋੜਾ ਜਿਹਾ ਬੰਦ ਕਰਕੇ ਉਹਦੇ ਪਰਲੇ 'ਚ ਹੀ ਪੈਂਦਾ ਕਰਕੇ ਆਇਆ।
ਹੈਂ ਇਹ ਕਿੱਲੇ ਦੂਰ ਦੂਰ ਕਿੱਲੇ ਦਾ ਕਿਆਰਾ ਯਾਰ, ਕਿਆਰੇ ਤਾਂ ਛੋਟੇ ਪਾਉਣੇ ਸੀ।
ਉਹ ਪਰ ਵਿਚਾਲੇ ਜਿਹੜੀ ਵੱਟ ਢਾਤੀ ਨਾ ਆਪਾਂ ਫਿਰ।
ਮੈਂ ਆਇਆ ਨਹੀਂ ਉਦੋਂ, 2 ਦਿਨ ਹੋ ਗਏ ਯਾਰ।
ਹੋਰ ਉਹ ਫਿਰ
ਮੈਂ ਜਰਦਾ ਹੈ ਭਲਾ ਕੋਈ ਸੁੰਡੀ?
ਉਹ ਨਾ ਵੀ ਤੇਰੇ ਕੋਲ ਜੀ ਪਈ ਸੀਗੀ ਇੱਥੇ।
ਨਾ ਨਾ ਜਰਦਾ ਮੈਂ ਇੱਥੇ ਧਰਿਆ ਸੀ ਤੜਕੇ ਦੇਖਣਾ ਯਾਰ।
ਉਹ ਉੱਥੇ ਪਿਆ ਪਿਆ ਮੈਨੂੰ ਲੱਗਦਾ।
ਨਾਲੇ ਪਾਣੀ ਯਾਰ ਘੁੱਟ ਹੁੰਦਾ ਜੀ ਇੱਥੇ।
ਪਾਣੀ ਦਾ ਉੱਥੇ ਪਿਆ, ਤੂੰ ਨਾਲੇ ਛੱਡਤਾ ਸੀ ਜਰਦਾ ਜਾ।
ਯਾਰ ਲਾ ਲਈਦਾ ਕਦੇ ਖੇਤ ਤਾਂ ਲਾ ਲਈਦਾ, ਘਰੇ ਨਹੀਂ ਲਾਉਂਦੇ।
ਅੱਛਾ
ਘਰੇ ਤੇਰੀ ਚਾਚੀ ਲੜ ਪੈਂਦੀ ਹੈ, ਬਾਹਲੀ ਤੇਜ਼ ਹੈ, ਮਗਰ ਪੈ ਜਾਂਦੀ ਹੈ।
ਅੱਛਾ ਅੱਛਾ। ਆ ਕੇ
ਹੋਰ ਯਾਰ ਮੈਂ ਤਾਂ ਡਰ ਕੇ ਰਹਿਣਾ, ਉਹਨੂੰ ਬਾਈ ਚਾਂਸ ਪਤਾ ਨਾ ਲੱਗੇ ਜੇ ਮੈਂ ਕਿਹਾ ਬੱਖੇ ਪੈ ਜਾਂਦੀ ਹੈ ਯਾਰ।
ਅੱਛਾ
ਮੈਂ ਤਾਂ ਕੱਲ ਬੱਚਾ ਮੇਰੇ ਮਗਰ ਪਈ ਖੂੰਡਾ ਲੈ ਕੇ, ਮੈਂ ਕਿਤੇ।
ਅੱਛਾ ਅੱਛਾ। ਤੇ ਊਂ ਤਾਂ ਝੋਨਾ ਤਾਂ ਵਧੀਆ ਲਾਈ ਜਾਂਦੀਆਂ ਨੇ, ਤੇ ਮਾੜਾ ਜਿਹਾ ਤੇਰਾ ਫਰਕ ਆ, ਮਾੜਾ ਜਿਹਾ ਗੇੜਾ ਮਾਰਦਾ ਤੇ ਤੂੰ ਦੇਖ ਕੇ ਜੇ ਕੋਈ ਮਾੜਾ ਮੋਟਾ ਹੋਇਆ ਤਾਂ ਕਹਿ ਦੀ ਮਾੜਾ ਜਿਹਾ।
ਹਾਂ ਹਾਂ ਨਾ ਨਾ ਮੈਂ ਕਹਿ ਦੂੰ ਬਾਤ ਤੇਰੇ, ਜਿਵੇਂ ਕਹੇਂਗਾ ਉਵੇਂ ਹੀ ਕਹਿ ਦਾਂਗੇ ਆਪਾਂ।
ਹੋਰ ਹੋਰ ਚੱਲ ਊਂ ਲਾਈ ਤਾਂ ਵਧੀਆ ਜਾਂਦੀਆਂ ਨੇ।
ਸੰਗਣਾ ਝੋਨਾ ਸੰਗਣਾ ਨਹੀਂ, ਐ ਤਾਂ ਮੈਂ ਕਹਿ ਦੂੰ ਯਾਰ ਬਾਤ ਤੇਰੇ।
ਹੋਰ
ਇਹ ਜਿਹੜਾ ਝੋਨਾ ਨਾ 1509, ਇਹ ਸੰਘਣਾ ਲੱਗਦਾ ਮਾੜਾ ਜਿਹਾ, ਜਿਹੜਾ ਬੁੱਛਲ ਹੈ ਉਹਦਾ ਬੂਟਾ ਮੋਟਾ ਹੋ ਜਾਂਦਾ, ਉਹਨੂੰ ਮਾੜਾ ਜਿਹਾ ਦੂਰ ਰੱਖੇ।
ਹਾਂ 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 ਹਾਂ।
ਹੈਂ ਹੈਂ
ਨਾ ਲਾਇਆ ਤਾਂ ਬਹੁਤ ਸੋਹਣਾ ਹੈਗਾ, ਲਾਉਂਦੀਆਂ ਤਾਂ ਬਹੁਤ ਸੋਹਣਾ।
ਹਾਂ, ਲਾਉਂਦੀਆਂ ਚੰਗਾ ਝੋਨਾ ਵਧੀਆ ਅੱਛਾ ਪੂਰਾ।
ਹਾਂ ਵਧੀਆ ਲਾਉਂਦੇ।
ਚਾਹ ਦੋ ਵਾਰੀ ਪਿਆਤੀ
ਚਾਹ, ਹਾਂ ਚਾਹ ਤਾਂ ਮੈਂ ਪਿਆ ਦੇਣਾ ਹੁੰਦਾ ਪਹਿਲਾਂ ਹੀ ਕਰਕੇ।
ਕਿਹੜਾ ਹੋਰ ਕਰ ਲੈਂਦਾ ਕਿ ਦੁੱਧ ਹੈ ਨਹੀਂ।
ਆਥਣ ਹੋ ਗਿਆ ਹੁਣ, ਕੀ ਉਹ ਆ ਆਥਣ ਤਾਂ ਉਸ ਤੋਂ ਬਾਅਦ 6-7 ਵਜੇ ਤੋਂ ਬਾਅਦ ਤਾਂ ਪੇਕ ਦਾ ਟਾਈਮ ਹੋ ਜਾਂਦਾ ਗਾ।
ਹਾਂ ਹਾਂ, ਠੂਠੀ ਤੇ ਮਰਦਾਂ ਵਾਲਾ ਪਤੀ ਹੈ
ਥੋੜ੍ਹੀ ਜਿਹੀ ਪੀਨਾ ਹੁੰਦਾ ਯਾਰ ਚਾਚਾ ਯਾਰ, ਫਿਰ ਉਹਦੇ ਨਾਲ ਉਹ ਨਹੀਂ ਚਾਚਾ, ਉਹਦੇ ਨਾਲ ਪਤਾ ਕੀ ਗੱਲ ਆ, ਬੰਦਾ ਸਾਰਾ ਦਿਨ ਤੈਨੂੰ ਪਤਾ ਥੱਕ ਜਾਂਦਾ ਗਾ।
ਕਾਂ ਨੂੰ ਯਾਰ। ਨਾ ਮੈਂ ਤਾਂ ਨਹੀਂ ਪੀਤੀ ਕਦੇ ਦੇਖ।
ਤੇ ਮਾੜੀ ਕੁ ਲਾਈ ਹੋਵੇ ਪਾਈਆ ਕਣਾ ਤੇ ਬਸ ਸੈੱਟ ਜਾ ਹੋ ਜਾਂਦਾ ਬੰਦਾ ਵੀ, ਥਕੇਵਾਂ ਜਿਹਾ ਲੈ ਜਾਂਦਾ।
ਹਾਂ, ਹੱਡ ਤਾਂ ਮੇਰੇ ਵੀ ਦੁਖਦੇ, ਹੱਥ ਨੇ ਲਾ ਲਿਆ ਕਿਹੜਾ ਘੁੱਟ।
ਹੋਰ ਤੂੰ ਦੇਸੀ ਕੱਢ ਕੱਢ ਕੇ ਦੇਸੀ ਜਿਹੜੀ ਆਪਾਂ ਗੁੜ ਘੋਲਿਆ ਪਿਆ ਕਰ ਲਿਆ, ਉਹ ਕੱਢੀ ਪਈ ਆ, ਉਹ ਵੀ ਬਹੁਤ ਘੈਂਟ ਆ, ਮਖਿਆਲ ਵਰਗੀ ਬਣ ਰਹੀ ਆ ਉਹ।
ਨਾ ਨਾ ਕਰ ਡੋਲਾ
ਤੇ ਮੜੀ ਮੜੀ ਕੁ ਲਾ ਲਿਆ ਕਰ, ਮੜੀ ਕੁ।
ਡੋਲਾ ਖਾ ਜੇ ਬੰਦਾ ਯਾਰ, ਹੈ ਕੰਬਲੀ ਗੱਲ ਹੈ।
ਨਹੀਂ ਯਾਰ, ਉਹ ਤਾਂ ਉਹਦੇ ਨਾਲ ਸਰੀਰ ਤੇਰੇ ਸੱਟ ਰਹੂਗਾ ਐ ਵਧੀਆ ਚਾਚਾ।
ਨਾ ਨਾ ਆਪਾਂ ਨੂੰ ਕਾਹਦਾ ਦਰੀਰ ਗਰ ਮਰਵਾ ਦੇਗਾ ਮੁੜ ਕੇ ਤੇਰੀ ਚਾਚੀ ਮਗਰ ਪੈ ਜਾਂਦੀ ਹੈ ਖਤਮਾ।
ਓਏ ਨਹੀਂ ਚਾਚਾ ਯਾਰ, ਉਹ ਡਰੀ ਜਾਂਦਾ ਅੱਛਾ, ਤੇ ਕੱਢਣ ਦਾ ਤੈਨੂੰ ਸ਼ੌਂਕ ਹੈਗਾ ਕਿ ਬਸ ਐ ਹੁੰਦਾ ਵੀ?
ਹੋਰ ਉਹ ਲੜਦੀ ਹੈ ਯਾਰ। ਉਹ ਬੱਥਾ ਲਾਗੀ ਪੈ ਗਈ ਆ ਜਾਂਦਾ ਪੀ ਲੈਂਦਾ, ਤੈਨੂੰ ਪਤਾ ਲੀਡਰ ਲੂਡਰ ਆਉਂਦੇ ਆ ਨਾ, ਫਿਰ ਰੱਖਣੀ ਪੈਂਦੀ ਹੈ।
ਅੱਛਾ ਹਾਂ ਸਹੀ ਗੱਲ ਆ ਨਾ।
ਫਿਰ ਜਦੋਂ ਗਬਜੀ ਪਰਚੇ ਬੈਂਕ ਤੇ।
ਮੈਂ ਵੀ ਇੱਕ ਦਿਨ ਲਾਇਆ ਸੀ ਹਿਸਾਬ ਕਿਤਾਬ ਜਾ, ਮੈਂ ਯਾਰ ਚਾਚਾ ਆਪ ਤਾਂ ਪੀਂਦਾ ਨੀਗਾ ਤੇ ਮੈਂ ਕਿਹਾ ਦਾਰੂ ਹਰ ਟਾਈਮ ਕੱਢ ਕੇ ਰੱਖਦਾ ਇਹ।
ਹਾਂ ਹਾਂ, ਦਾਰੂ ਤਾਂ ਫਿਰ ਕੱਢਣੀ ਹੈ ਨਾ, ਤੈਨੂੰ ਪਤਾ ਫਿਰ ਜਦੋਂ ਘਰੇ ਪਈ ਹੋਵੇ ਲੋੜ ਪੈ ਜਾਂਦੀ ਹੈ।
ਅੱਛਾ
ਹੈਂ।
ਹਾਂ, ਫਿਰ ਤੂੰ ਤਾਂ ਹੀ ਫਿਰ ਤੈਨੂੰ ਬੰਦੇ ਆਉਂਦੇ ਆ ਬਾਹਰੋਂ ਤੇਰੇ ਕੋਲੇ ਤਾਂ ਕਰਕੇ।
ਹਾਂ, ਇਹ ਗੱਲ ਮੰਨ ਤੂੰ ਫਿਰ।
ਹਾਂ ਤੇ
ਲੈ ਲਾ ਲੈ ਤੂੰ ਵੀ।
ਤੂੰ ਆ ਇਹਨੂੰ ਗੰਦੇ ਬੈਲ ਨੂੰ ਸਿੱਟ ਪਰੇ, ਤੂੰ ਇਹਨੂੰ ਕਿਉਂ ਮਸਾਂ ਤਾਂ ਛੱਡਿਆਗਾ ਤੂੰ, ਉਹ ਮਸਾਂ ਤਾਂ ਤੂੰ ਛੱਡਿਆ ਸੀ ਉਦੋਂ।
ਨਾ ਨਾ ਆਪਾਂ ਹੈਂ ਖੱਜਾ ਤਾਂ ਹੈ ਯਾਰ, ਐਂ ਕਦੇ ਕਦੇ ਲਾ ਲਈਦਾ ਫਿਰ ਨਾ ਮਨ ਜਾ ਖੜ ਜਾਂਦਾ, ਹੋਰ ਤਾਂ ਕੋਈ ਥੋੜਾ ਹੀ ਬੜਾ ਹੋਵੇ।
ਹੋਰ ਅੱਛਾ, ਕੋੜਾ ਤਾਂ ਹੈਗਾ, ਤੁਸੀਂ ਕਿਹੜਾ ਐ ਲਾਉਣੇ ਹੋਗੇ ਭੈਣ, ਤੁਸੀਂ ਤਾਂ ਦੂਜੀ ਫੱਕਾ ਮਾਰਦੇ ਹੋਗੇ।
ਫੱਕਾ ਨਾ ਕਦੇ
ਹੋਰ
ਗਾੜੀ ਪੈ ਗਈ।
ਅੱਛਾ, ਤੇ ਚੱਲ ਫਿਰ ਮੈਂ ਦੇਖਿਆ ਮੈਂ ਨੱਕਾ ਨੱਕਾ ਦੇਖਿਆ ਹੋਣਾ ਮੈਂ।
ਨੱਕਾ
ਤੂੰ ਬਹਿ ਜਾ ਇੱਥੇ ਆਰਾਮ ਕਰ ਲਾ।
ਚੱਲ ਮੈਂ ਤੇਰੇ ਨਾਲ ਚੱਲੂ, ਹੁਣ ਨਾਲੇ ਫੋਨ ਦੇਖ ਲਾਂਗੇ।
ਹੈਂ ਨਾਲ ਚੱਲੇਗਾ? ਆ ਜਾ ਫਿਰ ਬਾਅਦ ਚੱਲਦੇ ਆ ਉੱਥੇ। ਉਹ ਨੱਕਾ ਆ ਮੈਨੂੰ ਐ ਵੀ ਉਹ ਨਾ ਥੋੜਾ ਉਹੀ ਮੈਂ ਲਾ ਕੇ ਆਇਆ ਸੀ ਯਾਰ, ਜੋ ਜਾਂ ਕਿਤੇ ਟੁੱਟ ਗਿਆ ਹੋਵੇ।
ਨਾ ਦੋਨੇ ਚੱਲਦੇ ਆਂ ਬਾਹਰ ਤੇਰੇ।
ਹਾਂ
ਲੈ ਹੱਥ ਫੜ ਯਾਰ, ਖੜਾ ਤਾਂ ਕਰ।
ਆ ਜਾ,
ਉਹ ਡੂੰਘਾ ਡੂ
ਤਾਂ ਹੀ ਤਾਂ ਤੈਨੂੰ ਕਹਿਣਾ ਹੁੰਦਾ ਵੀ ਲਾ ਲਿਆ ਕਰ ਘੁੱਟ, ਫੱਟ ਰਹਿੰਦਾ ਸਰੀਰ।
ਹਾਂ ਨਾ ਸਰੀਰ ਕਰ ਜੇ ਯਾਰ, ਮੁੜ ਕੇ ਹੁਣ ਤੁਰੇ ਬਿਨਾਂ ਤੁਰਿਆ ਵੀ ਨਹੀਂ ਜਾਣਾ।
ਹਾਂ ਚੱਲ ਫਿਰ ਆ ਜਾ ਫਿਰ ਦੇ ਨਾਲੇ ਪਾਣੀ, ਹਾਂ ਤੈਨੂੰ ਪਾਣੀ ਪਿਆ ਦੂੰ ਉੱਥੇ।
ਪਾਣੀ ਉੱਥੇ ਪੀ ਲਾਂਗੇ ਨਾਲੇ ਪਾਣੀ ਪੀਾਂਗੇ। ਬਾਹਲੀ ਆਹ ਲੱਤਾਂ ਵਾਲੀਆਂ ਦੁਖਦੀਆਂ।
ਲੱਤਾਂ ਦਾ ਫਿਰ ਤੈਨੂੰ ਪਤਾ ਹੁਣ ਉਮਰ ਹੋ ਰਹੀ ਆ ਨਾ ਤੇਰੀ।
ਹਾਂ, ਪਾਣੀ ਤਾਂ ਬਹੁਤ ਹੈ।
ਹੋਰ
ਆਹ ਦੇਖੋ ਬਾਬਾ ਚੱਲੀ ਜਾਂਦਾ ਯਾਰ।
ਦੇਖ ਚਾਚਾ ਝੋਨਾ ਆਪਣਾ ਸਿਰਾ ਲਾਇਆ ਨਾ।
ਬਾਹਲਾ ਅਸਲ।
ਹਾਂ।
ਇਹਨੇ ਹੋਰੋਂ ਕਰ ਹੁਣ ਉਹ ਛਿੱਟਣੀ ਆ ਕੱਖਾਂ ਵਾਲੀ ਛਿੱਟਣੀ।
ਅੱਛਾ ਹਾਂ, ਮੈਂ ਸਿੱਟ ਦੂੰਗਾ।
ਪਾਣੀ ਨਾਲ ਭਰ ਕੇ ਨਾ।
ਅੱਜ ਮੇਰੇ ਕੋਲ ਨਾ ਫਿਰ ਥੋੜਾ ਕੰਮ ਵਾਲਾ ਸੀਗਾ, ਨਹੀਂ ਮੈਂ ਅੱਜ ਹੀ ਸਿੱਟ ਦਿੰਦਾ।
ਨਹੀਂ ਅੱਜ ਨਹੀਂ ਹੈਗੇ, ਮਾੜਾ ਜੜ ਲਾ ਲੈਣ ਦੇ, ਕੱਲ੍ਹ ਨੂੰ ਛਿੱਟਦੀ।
ਅੱਛਾ।
ਉਹ ਬੋਤਲਾਂ ਹੀ ਛੱਡੀ ਕੱਢੀ ਨਾ, ਉਹ ਚ ਢੋਲੀ ਨਾਲ ਨਾ ਪੰਗਾ ਲਈ।
ਤੇ ਅੱਛਾ ਸਹੀ ਗੱਲ ਆ ਨਾ, ਉਹ ਮੋਰੀ ਜੀ ਕਰਕੇ ਉਹਦੇ ਚ।
ਮੈਂ ਕਰਕੇ ਦੂੰ ਤੈਨੂੰ ਸਾਰਾ ਢਾਂਚ।
ਚੰਗਾ ਆ, ਡਿੱਗਣਾ ਪਈ ਤੂੰ ਇੱਥੋਂ, ਮੈਂ ਤੈਨੂੰ ਆਖਿਆ।
ਉਹ ਹੁੰਦੀਆਂ ਯਾਰ ਉਹ ਚਮੋਰੀਆਂ ਚਾਰ।
ਅੱਛਾ
ਹਾਂ ਹੁੰਦੀਆਂ, ਉਹ ਚਾਰ ਗੇੜੇ ਮਾਰੀ ਤੇ ਦੇਖੀ ਗੱਲ ਬਣਦੀ।
ਠੀਕ ਆ। ਆ ਡਿੱਗਣਾ ਪਈ ਮੈਂ ਇਹਦੇ ਉੱਤੋਂ ਦੀ।
ਹਾਂ ਬਟ ਉਹ ਨਹੀਂ ਦੇਖਦਾ ਖਸਮਾ, ਐ ਕਰੀ ਕਿਹੜਾ ਮੈਂ।
ਤੈਨੂੰ ਮੈਂ ਆਖਿਆ ਤਾਂ ਹੈਗਾ ਸੀ ਉੱਧਰ ਦੀ ਆ ਜਾ ਤੂੰ।
ਨਾ ਨਾ ਬੱਟ ਵਧੀਆ ਨਰੋਈ ਪਈ ਐ, ਐ ਥੋੜੀ ਡਿੱਗਦਾ।
ਹੋਰ ਮੈਂ ਤਾਂ ਕਹਿੰਦਾ ਐਂ ਕਰ, ਤੂੰ ਇੱਥੋਂ ਦੀ ਬੋਝ ਕਿਤੇ ਨੇ ਪਾਰ ਟੱਪ ਜਾ।
ਤੇ ਹਾਂ ਖਸਮਾ ਪੱਟ ਦੇ ਵੱਡੀਆਂ ਹੋ ਜਾਣਗੀਆਂ, ਮੁੜ ਕੇ ਤੰਗ ਕਰਦੀਆਂ ਇਹ।
ਓਏ ਤੂੰ ਕਿਤੇ ਰਹਿ ਗਈ ਯਾਰ, ਉਹ ਕਿਤੇ ਹੀ ਰਹਿ ਗਈਆਂ ਇਹ ਪੱਟਤੀਆਂ ਸੀ ਸਾਰੀਆਂ।
ਉਹ ਨਹੀਂ ਯਾਰ ਬੱਟ ਸੋਹਣੀ ਲੱਗਦੀ ਐ। ਨਾ ਨਾ ਇਹ ਚੀਜ਼ਾਂ ਤਾਂ ਛੱਡੇ ਨਾ।
ਇੱਕ ਤਾਂ ਹੁਣ ਕੰਮ ਤੈਨੂੰ ਪਤਾ ਮੈਂ ਇਕੱਲਾ ਰਹਿ ਜਾਣਾ, ਕੰਮ ਹੁੰਦਾ ਬਾਹਲਾ, ਦਿਹਾੜੀਆਂ ਮਿਲਦਾ ਨਹੀਂ ਹੁਣ।
ਨਾ ਕੱਲਾ ਕਾਹਨੂੰ ਝਾੜੀਆਂ ਪੁੱਛ ਲੈ।
ਓਏ ਹੁਣ ਤਾਂ ਤੈਨੂੰ ਪਤਾ ਜਾਣੋਂ ਹਟ ਕੇ ਮੁੰਡੇ ਕੰਮ ਕਰਦੇ ਨੀ ਗੇ, ਕੋਈ ਮੇਰੇ ਵਰਗਾ ਇੱਕ ਅੱਧਾ ਹੀ ਰਹਿ ਗਿਆ ਕੋਈ।
ਹਾਂ ਕੰਮ ਹੈ ਹੀ ਨਹੀਂ, ਹੁੰਦਾ ਹੀ ਨਹੀਂ ਕਿਤੇ ਤੋਂ ਯਾਰ।
ਹਾਂ ਆਹ ਮੈਨੂੰ ਲੱਗਦਾ ਪਾਣੀ ਟੁੱਟਿਆ ਪਿਆ ਚਾਚਾ ਉਹ ਹਨਾ। ਓਏ ਉਹੀ ਗੱਲ ਹੋ ਗਈ ਨਾ, ਮੈਂ ਤੈਨੂੰ ਆਖਿਆ ਸੀ ਮੈਂ ਆਰਜ਼ੂ ਜੀ ਲਾ ਕੇ ਗਿਆ ਸੀ ਮੈਂ ਨੱਕਾ ਇਹ।
ਆ ਟੁੱਟ ਜਾ ਓਏ, ਇਹਨੂੰ ਬੰਦ ਕਰ ਯਾਰ, ਪਾਣੀ ਤਾਂ ਹੀ ਨਹੀਂ ਜਾਂਦਾ। ਮੈਂ ਆਖਿਆ ਕਹੀ ਜਾਂਦੇ ਯਾਰ ਪਾਣੀ ਤੇ।
ਉਹ ਮੈਂ ਆਰਜ਼ੂ ਜੀ ਲਾ ਕੇ ਗਿਆ ਸੀ ਨੱਕਾ ਇਹ, ਮੈਨੂੰ ਪਹਿਲਾਂ ਪਤਾ ਸੀ ਵੀ ਟੁੱਟੂਗਾ ਇਹ।
ਨਾ ਨਾ ਸਾਰਾ ਸਮਾਰ ਕੇ ਲਾ, ਮੁੜ ਕੇ ਨਾ ਆਇਆ ਫਿਰ ਪਾਣੀ ਗਾਂਹ ਜਾਂਦਾ ਨਹੀਂ, ਇੱਥੇ ਪਈ ਜਾਂਦਾ। ਆਹ ਕਿਹੜਾ ਫੁੱਲ ਹੋ ਜੂ।
ਅੱਛਾ ਮੈਂ ਲਾ ਕੇ ਤਾਂ ਗਿਆ ਸੀ, ਮੈਂ ਤੈਨੂੰ ਤਾਂ ਹੀ ਕਹਿੰਦਾ ਸੀ ਮੈਂ ਕਿਹਾ ਨਾ
ਪਈ ਕਿਉਂ ਵੱਢੀ ਜਾਂਦਾ ਯਾਰ, ਵਿਚਾਲੋ ਚੱਕ ਲੈ ਖਾਲ ਦੇ, ਪਈ ਵੱਡੀ ਮਾੜੀ ਹੁੰਦੀ ਐ।
ਵਿਚਾਲੋ ਹੀ ਚੱਕਦਾ ਚਾਚਾ ਯਾਰ
ਕਾਹਨੂੰ ਖਾਲ ਚੋਂ ਚੱਕ, ਆਪਣੀ ਵੱਟ ਕੰਨੀਓ ਚੱਕ ਤੂੰ।
ਇਹ।
ਹੋਰ ਮੁੜ ਕੇ ਨਾ ਇਹ ਤੰਗ ਕਰਦੀ ਆ ਪਹੀ ਵੱਢੀ।
ਅੱਛਾ
ਉਹ ਜਵਾਕਾਂ ਨੂੰ ਲੇਖੇ ਦੇਣੇ ਪੈਂਦੇ ਆ।
ਅੱਛਾ
ਕਈ ਬੰਦੇ ਵੱਢੀ ਜਾਂਦੇ, ਫਿਰ ਫਾਇਦਾ ਨਹੀਂ ਹੈ ਇਹ ਚੀਜ਼ਾਂ ਦਾ।
ਅੱਛਾ, ਮਾੜੀ ਹੁੰਦੀ ਆ ਇਹ?
ਮਾੜੀ ਮਾੜੀ ਐਂ ਤਾਂ ਹੁੰਦਾ ਹੀ ਰਹਿੰਦਾ। ਹੁਣ ਆਪਾਂ ਕਿਸੇ ਨੂੰ ਕੀ ਰਹਿਣਾ, ਤੂੰ ਆਪ ਦਾ ਗੁੱਲੂ ਸਿੱਧਾ ਰੱਖ।
ਹੈਂ ਨਾ ਆਪਾਂ ਤਾਂ ਨਹੀਂ ਉਹ ਕਰਦੇ।
ਹਾਂ ਆਪ ਦਾ ਉੱਲੂ ਸਿੱਧਾ ਰੱਖੇ ਬੰਦਾ।
ਹਾਂ ਇੱਧਰ ਟੱਪਿਆ ਮੈਂ ਤਾਂ ਕਹਿੰਦਾ ਪਾਰ ਡਿੱਗਣਾ ਪਈ ਵੱਟ ਤੇ ਯਾਰ, ਵੱਟ ਤੇ ਹੋਆ ਇਹ।
ਹੈਂ ਲੈ ਫੜ ਯਾਰ, ਹੱਥ ਫੜ ਅੜ ਗਿਆ। ਓਏ ਨਹੀਂ ਖਤਮਾ, ਐ ਕੋਈ ਡਿੱਗਦਾ ਮੈਂ ਯਾਰ, ਵਾਹ ਓ ਤੇਰੇ।
ਉਹ ਉਹੀ ਗੱਲ ਫਿਰ ਮੈਨੂੰ ਗਾਲਾਂ ਘਰੋਂ ਮੈਨੂੰ ਦੇਈ ਜਾਣਗੇ,
ਕੋਈ ਨਹੀਂ ਬੁਲਾਉਂਦਾ, ਤੂੰ ਮੇਰੇ ਨਾਲ ਗੱਲ ਕਰਾਈ ਤੂੰ, ਮੈਂ ਤੈਨੂੰ ਕਹਿ ਤੀ ਗੱਲ, ਕੋਈ ਹੱਥ ਹੀ ਲਾ ਜੇ।
ਉਹ ਮੈਨੂੰ ਕਹਿ ਦੇਣਗੇ ਤੂੰ ਵੱਟ ਤੇ ਵੱਟਾਂ ਤੇ ਕਿੱਧਰ ਤੋਰੀ ਫਿਰ ਇਹਨੂੰ।
ਓਏ ਨਹੀਂ ਐ ਕੀ ਡਰ ਹੈ ਕਮਲਿਆ, ਕੰਮ ਤਾਂ ਕਰਮਾ ਇੱਕ ਆ ਹੋ ਗਿਆ ਨਾ ਪੱਟੇ ਚ ਪਾਣੀ ਐਸ ਕਰੇ ਜਾਈ ਜਾਂਦਾ ਸਾਰਾ।
ਮੈਂ ਕਹਿ ਦੂੰ ਐਂ ਤਾਂ। ਹਾਂ ਉਹ ਮੈਂ ਫਿਰ ਮੈਂ ਤੈਨੂੰ ਆਖਿਆ ਤਾਂ ਹੈਗਾ ਕਿ ਮੈਂ ਟੁੱਟਣਾ ਜੇ, ਮੈਨੂੰ ਆਪ ਨੂੰ ਪਤਾ ਸੀ।
ਨਹੀਂ ਟੁੱਟਣਾ ਤਾਂ ਕੀ ਹੈ ਹੁਣ, ਪੌਂਡ ਯਾਰ ਘੱਟ ਨਾ ਜਾਵੇ, ਪੌਂਡ ਬਹੁਤ ਆ ਭਲਾ।
ਹੁਣ ਤਾਂ ਲਾਤਾ ਹੁਣ ਨਾ, ਬਹੁਤ ਆ ਗਈ, ਬਹੁਤ ਆ, ਬਹੁਤ ਆ।
ਹੈਂ ਹਾਂ ਬਹੁਤ ਹੈ।
ਹਾਂ।
ਫਿਰ ਤਾਂ ਲੋਟਾ ਪੂਰੀ ਆ ਗਈ।
ਹਾਂ, ਬਾਕੀ ਜੇ ਇੱਕ ਅੱਧੀ ਚੱਲ ਵੀ ਇੱਕ ਅੱਧੀ ਕਿਆਰੀ ਘਟੀ ਤਾਂ ਥੋੜੀ ਘਣੀ ਤਾਂ ਲਿਆਂਦੀ ਜਾਂਦੀ ਆ, ਬਾਹਲੀ ਨਾ ਘਟੇ।
ਨਹੀਂ ਤਾਂ ਨਹੀਂ ਨਹੀਂ, ਆਖਦੀ ਉਹ ਤਾਂ ਵੱਧ ਤੇ ਆ ਇੱਕ ਕਿਆਰਾ ਹੋਰ ਬੀਜਿਆ ਹੈਗਾ।
ਆਪਾਂ ਵੱਧ ਸਿੱਟੀ ਸੀਗੀ। ਉਹ ਛੋਟੀ ਜਿਹੀ ਕਿਆਰੀ ਮੈਂ ਨਾਲ ਉਹੀ ਸਿੱਟਤੀ ਸੀਗੀ।
ਵਧੀਆ ਕਰਿਆ ਹੋ ਗਈ, ਲੋੜ ਪੈ ਜਾਂਦੀ ਹੈ ਮੁੜ ਕੇ।
ਹਾਂ। ਹੋਰ ਬਸ ਮੰਗਣੀ ਨਹੀਂ ਪੈਂਦੀ ਚੀਜ਼ ਕਿਸੇ ਦੇ।
ਹਾਂ ਹਾਂ, ਵੱਧ ਹੋਵੇ ਨਾ ਚੀਜ਼ ਫਿਰ ਉਹ ਗੱਲ ਵੱਖਰੀ ਹੁੰਦੀ ਹੈ।
ਹਾਂ। ਹਾਂ।
ਬਾਕੀ ਤੈਨੂੰ ਵੀ ਪਤਾ ਹੈ ਕਿਹੜਾ ਘਰ ਜੇ ਨਾ ਪੂਰੀ ਨਹੀਂ ਆਉਂਦੀ ਇਹ ਚੀਜ਼।
ਹੋਰ। ਹਾਂ।
ਆ ਟੈਲੀਫੋਨ ਕਿਹਦਾ ਆ ਗਿਆ ਉਹ?
ਘਰੋਂ ਕਿ ਲਾਈ ਜਾਂਦੇ ਹੋਣਗੇ ਵੀ ਬਾਹਲਾ ਟਾਈਮ ਲਾਇਆ ਖੇਤ।
ਕਾਹਨੂੰ ਹੀ ਆ ਇਹ ਖਾਈ ਚੱਕ ਕੇ ਤਾਂ ਦੇਖ, ਬੋਲਦਾ ਕੋਈ ਨਾ।
ਹੈਂ? ਉਹ ਘਰੋਂ ਲਾਈ ਜਾਂਦੇ ਹੋਣਗੇ।
ਫਾਈਬਰ ਕਨੈਕਸ਼ਨ ਸੰਬੰਧਿਤ ਇੱਕ ਜ਼ਰੂਰੀ ਜਾਣਕਾਰੀ ਹੈ।
ਹੈਲੋ, ਹਾਂਜੀ ਬੋਲੋ।
ਤੁਸੀਂ ਆਪਣੇ ਜੀਓ ਫਾਈਬਰ ਬਿੱਲ ਦਾ ਭੁਗਤਾਨ ਨਹੀਂ ਕੀਤਾ ਹੈ ਕਿ ਤੁਹਾਡੇ ਅਕਾਊਂਟ
ਭੁਗਤਾਨ ਕਹਿੰਦੀ ਹੈ ਜੀਓ ਫਾਈਬਰ।
ਨਾ ਮੈਨੂੰ ਲੱਗਦਾ ਕੰਪਨੀ ਵਾਲਿਆਂ ਦਾ ਲੱਗਦਾ ਗਾ।
ਅੱਛਾ ਕਿ ਮੈਂ ਆਖਿਆ ਬੁੱਢੀ ਕਿਹੜੀ ਬੋਲੀ ਜਾਣੋਂ ਦੀ।
ਹੋਰ। ਅੱਛਾ, ਪਤਾ ਨੀ ਲੱਗਿਆ ਤੈਨੂੰ ਹੈਂ?
ਹਾਂ ਪਤਾ ਨਹੀਂ ਲੱਗਿਆ। ਨਾ ਝੱਗ ਕੱਢੀ ਨਹੀਂ ਇੱਥੋਂ, ਮੈਨੂੰ ਪਤਾ ਲੱਗ
ਨਾ ਕੱਢੀ ਸੀ ਚਾਚਾ ਯਾਰ, ਇਹ ਥੋੜੀ ਜਿਹੀ ਨਾ ਵੱਧ ਸੀਗੀ ਇੱਥੇ।
ਫਿਰ ਕੱਢ ਦਿੰਦੇ ਸਾਰੀ।
ਕੱਢੀ ਸੀ ਸਾਰੀ, ਝੋਨਾ ਤਾਂ ਵਧੀਆ ਖੜਾ ਹੈਗਾ।
ਹਾਂ ਐਂ ਤਾਂ ਗੱਲ ਮੰਨ ਗਿਆ,
ਹਾਂ, ਉਹ ਪਾਣੀ ਘਟਾਤਾ ਸੀ ਨਾ।
ਘਟਾਤਾ
ਹਾਂ, ਵਧੀਆ ਉਹ ਡੱਕੇ ਜਿਹੇ ਉੱਠ ਖੜੇ ਫਿਰ।
ਨਾ। ਠੀਕ ਹੈ ਗੱਲ ਫਿਰ ਐਂ ਆ ਨਾ, ਜਦੋਂ ਪਾਣੀ ਵਿੱਚ ਵੱਧ ਹੋਵੇ ਨਾਲੇ ਤਾਂ ਕੱਖ ਨਹੀਂ ਹੁੰਦਾ, ਨਾਲੇ ਝੋਨਾ ਵਧੀਆ ਬੂਟਾ ਬਣਾ ਜਾਂਦਾ।
ਹੂੰ। ਹਾਂ। ਹਾਂ ਹਾਂ।
ਮੰਨ ਗਿਆ ਗੱਲ।
ਹਾਂ।
ਇਹ ਗੱਲਾਂ ਕਈ ਹੁੰਦੀਆਂ, ਇੱਕ ਦਿਮਾਗ ਵੀ ਚਾਹੀਦਾ ਤੇ ਮਤਲਬ ਆਪ ਗੌਰ।
ਹਾਂ। ਹਾਂ, ਮੈਂ ਤਾਂ ਪੂਰੀ ਗੌਰ ਰੱਖਦਾ ਚਾਚਾ ਤੇਰੀਆਂ ਗੱਲਾਂ ਤੇ।
ਹਾਂ, ਵੱਟ ਤੇ ਇੱਕ ਟੱਲਾ ਨਾ ਹੁੰਦੀ, ਛਰਪੇ ਕਰਕੇ ਰੱਖੀ।
ਹਾਂ। ਨਾ ਸਰਪੇ ਮੈਂ ਤੜਕੇ ਇਹਨਾਂ ਦੇ ਸਾਰਿਆਂ ਦੇ।
ਬਾਈ ਕਾਂਤ ਜੇ ਹੁੰਦਾ ਘਾਹ ਵਿੱਚ ਤੇ ਛਰਪੇ ਮਾਰ ਕੇ ਰੱਖੀ, ਫਿਰ ਬੱਟਾਂ ਬੁਰੀਆਂ ਲੱਗਦੀਆਂ, ਲੋਕ ਕਹਿਣਗੇ ਵੀ ਇਹਨਾਂ ਦੇ ਪੱਲੇ ਡੱਕਾ ਨਹੀਂ, ਕੰਮ ਹੀ ਕਰਦੇ।
ਹੂੰ। ਹਾਂ। ਹੂੰ। ਨਾ ਨਾ, ਆਪਾਂ ਮੌਕਾ ਹੀ ਨਹੀਂ ਦਿੰਦੇ ਕਹਿਣ ਦਾ।
ਮੌਕਾ ਦੇਈ ਨਾ ਤੂੰ ਹੈ
ਹਾਂ। ਆ ਚਾਚਾ, ਇੱਧਰ ਦੀ ਬੋਚ ਕੇ ਤੈਨੂੰ ਟੱਪ ਜਾ, ਪਾਣੀ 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 ਪਿਆਉਂ ਤੈਨੂੰ।
ਨਾ ਬੋਲ ਕੇ ਬੋਲ ਕੇ ਬੋਲ
ਤੇ ਆਹੋ ਨਾਲੇ ਬੁੜੀਆਂ ਹੀ ਕਹੀ ਜਾਂਦੀਆਂ ਸੀ ਯਾਰ, ਇੱਧਰ ਦੀ ਛੱਡ ਦੇਣਾ ਪਾਣੀ, ਛੇਤੀ ਉਹ ਹੋ ਜੂ ਹਨਾ।
ਹੈਂ। ਹਾਂ ਆ ਨੱਕਾ ਖੋਲ ਦੇ ਫਿਰ ਬਾਅਦ ਚ
ਹੋਰ ਉੱਧਰ ਉਹ ਪੌਦ ਵਾਲੇ ਪਾਸੋਂ ਦੀ ਛੱਡ ਦਿੰਦੇ ਆ ਮੁੜ ਕੇ ਫਿਰ।
ਨਾ, ਇੱਥੋਂ ਇੱਥੋਂ ਛੱਡ ਛੱਡ ਛੱਡ,
ਹੋਰ ਆ, ਤੂੰ ਉੱਧਰ ਹੋ ਜਾ ਸਾਈਡ ਤੇ, ਉੱਧਰ ਟੱਪ ਜਾ।
ਬੋਲ ਕੇ ਛੱਡ ਦੇਣਾ ਜਦ, ਐਂ ਕਿਉਂ ਕਰੀ ਜਾਂਦਾ?
ਉਹ ਮਹਾ ਡਿੱਗਣਾ ਪਵੇਂ ਤੂੰ ਯਾਰ ਫੇਰ ਮੁੜ ਕੇ।
ਉਹ ਨਹੀਂ ਡਿੱਗਦਾ ਕੰਮ ਲੈ ਖਾਲੀ ਕਰੇ ਆਪਾਂ।
ਉਹ ਸੰਭਲਿਆ ਨਹੀਂ ਜਾਂਦਾ ਹੁਣ, ਬੁੜੇ ਹੱਡ ਹੋ ਰਹੇ ਆ ਯਾਰ।
ਬਸ ਬਸ ਬਹੁਤ ਇੰਨਾ ਕਾ, ਬਹੁਤ ਇੰਨਾ ਐ ਨਾ ਖਾਲੀ ਛੋਟੀ ਆ ਪਨੀਰੀ ਵਾਲੀ ਖਾਲੀ ਆ ਫਿਰ।
ਹੈਂ? ਅੱਛਾ। ਤੇ
ਉਧਰ ਜਾਈ ਜਾਂਦਾ ਕੁਛ। ਚੱਲ
ਆ ਜਾ ਫਿਰ, ਪਾਣੀ ਪੀ ਲਾ ਪਹਿਲਾਂ, ਫਿਰ ਮੈਂ ਉਧਰ ਤੈਨੂੰ।
ਪਾਣੀ ਤਾਂ ਪੀਵਾਂਗੇ, ਬੱਟਾਂ ਵੀ ਵੱਡੀਆਂ ਯਾਰ।
ਹੋਰ।
ਆ ਜਾ ਪਨੀਰੀ ਤਾਂ ਥੋੜੀ ਯਾਰ ਆ ਜੂ ਪੂਰੀ ਕਿ ਨਾ ਹੋਏ ਕਾਰ
ਆ। ਹੋਰ ਆ ਜਾਓ ਪੂਰੀ। ਆ ਦੇਖ, ਆਪਣੇ ਵਾਲੇ ਗੁਆਂਢੀ ਨੇ ਪਤਾ ਨਹੀਂ ਕੀ ਸਿੱਟਿਆ ਹੈਗਾ ਵਿੱਚ, ਸਾਰੀ ਮੱਚ ਗਈ।
ਨਾ ਨਾ, ਇਹ ਤਾਂ ਕਾਰੀਗਰ ਬੰਦਾ ਹੈ।
ਅੱਛਾ।
ਆ ਵਾਲਾ ਅਸਲ ਜਾਣਕਾਰੀ ਬੜੀ ਹੈ।
ਅੱਛਾ। ਆਪਣੇ ਵਾਲੀ ਬਹੁਤ ਤਾਂ ਵਧੀਆ ਖੜੀ ਹੈ ਚਾਚਾ ਸਾਰੀ।
ਹੈਂ
ਆਪਣੇ ਵਾਲੀ ਤਾਂ ਸਿਰਾ ਹੋਈ ਆ।
ਆਪਣੀ ਤਾਂ ਹੈ ਨਾ ਗੱਲ ਵੀ ਰੋਜ਼ ਤਾਂ ਰੇਤ ਤੱਬੀ ਤੁਰੇ ਉਹਨੇ,
ਹਾਂ। ਹਾਂ, ਫਿਰ ਮੈਂ ਰੋਜ਼ ਗੇੜਾ ਵੀ ਫਿਰ ਉੱਤੇ ਰਹਿੰਦਾ ਸੀ ਨਾ ਫਿਰ ਮੈਂ।
ਰੇ ਘੱਟ ਪਾਇਆ ਕਰ। ਹਾਂ ਨਿਗਰਾਨੀ ਨਿਗਰਾਨੀ, ਬਾਕੀ ਮੇਰੇ ਕਰਕੇ ਤੂੰ ਕਰੀ ਗਿਆ ਨਾ।
ਹੈਂ? ਹਾਂ।
ਤੇ ਉਹ ਮੈਂ ਮਾੜਾ ਜਿਹਾ ਪਾਣੀ ਛੱਡਣਾ ਸੀ ਉਧਰ, ਛੱਡਿਆ ਮੈਂ?
ਹੂੰ।
ਪਾਣੀ ਛੱਡਣਾ ਸੀ ਮਾੜਾ ਜਿਹਾ।
ਹੂੰ।
ਮਾੜਾ ਜਿਹਾ ਛੱਡਦਾ ਮੈਂ ਯਾਰ।
ਹਾਂ, ਨੱਕਾ ਵੀ ਬੰਨ।
ਇਹ ਵੀ ਬੰਨ੍ਹਦਾ ਮੈਂ, ਉਹ ਫਿਰ ਬੁੜੀਆਂ ਨੂੰ।
ਓਏ ਹਾਂ, ਪਰ ਗਿਆ ਇੱਧਰ, ਪਾਣੀ ਬੰਦ ਕਰ ਯਾਰ।
ਇਹ ਬੰਦ ਕਰਦਾ ਫਿਰ ਮੈਂ।
ਸਾਰਾ ਬੰਦ ਕਰ ਦੇ, ਸਿੱਧਾ ਛੱਡ।
ਸਿੱਧਾ ਛੱਡਣਾ।
ਹਾਂ।
ਇਹ ਬੰਦ ਕਰ ਦੇਣਾ ਹੁਣ, ਛੇਤੀ ਵਗ ਜੂ ਉਧਰ।
ਹਾਂ, ਇਹ ਗੱਲ ਠੀਕ ਹੈ, ਚੰਗੀ ਤਰ੍ਹਾਂ ਸਮਾਰ ਕੇ ਲਾ ਦੇ।
ਮੈਂ ਸਮਾਰ ਕੇ ਲਾਉਂ।
ਟੁੱਟੇ ਨਾ ਇੱਥੋਂ।
ਨਾ ਨਾ, ਟੁੱਟਦਾ ਨਹੀਂ, ਇੰਨਾ ਦਾ ਵੀ ਨਹੀਂ ਹੈਗੀ ਪਾਣੀ ਦੀ।
ਬਸ ਠੀਕ ਹੈ।
ਬਸ ਉੱਥੋਂ ਹੁਣ ਆਪਾਂ ਉਹ ਕਰ ਦਿੰਦੇ, ਖੋਲ ਦਿੰਦੇ ਆ। ਆ ਪੌਦ ਤਾਂ ਸਾਰੀ ਆਪਣੀ ਦੇਖ ਪੂਰੀ ਆ ਇੱਧਰ।
ਆਓ।
ਜਿਹੜੀ ਮਗਰੋਂ ਕਿਆਰੀ ਸਿੱਟੀ ਚਾਚਾ, ਵੀ ਘੈਂਟ ਹੋਈ ਆ।
ਅੱਛਾ।
ਹੋਰ।
ਵਧੀਆ ਹੋਊਗੀ ਫਿਰ ਤਾਂ।
ਹਾਂ।
ਚੱਲ ਨਾਲ ਰਲ ਗਈ ਯਾਰ, ਗਾਂਹ ਲਾਉਣੀ ਪਈ। ਉਹ ਸਿੱਧੀ ਬਾਣ ਖੋਲ ਦੇ।
ਉਹ ਕਈ ਵਾਰੀ ਮੈਨੂੰ ਐ ਸੀ ਨਾ, ਮੈਂ ਘਾਟ ਘੁੱਟ ਨਾ ਜਾਵੇ ਯਾਰ, ਮੰਗਣੀ ਮੁੜ ਕੇ ਬਹੁਤ ਔਖੀ ਹੈਗੀ।
ਹਾਂ।
ਉਹ ਦਿੰਦਾ ਨਹੀਂ ਅੱਜ ਕੱਲ ਮੁੜ ਕੇ ਕੋਈ। ਉਹ ਮੰਗੀ ਮੈਂ ਮੁੜ ਕੇ ਅਗਲਾ ਦਿੰਦਾ ਨਹੀਂ। ਇੱਥੋਂ ਖੋਲਦਾ।
ਹੂੰ ਹੂੰ ਮਾਰ ਕੇ ਛੱਡ ਦੇ।
ਸਮਾਰ ਕੀ ਉਹ ਕਰੂੰ।
ਆਹ ਟੁੱਟਾ, ਲਾ ਦੇ ਲਾ ਦੇ।
ਹੁਣ ਆਪੇ ਭਰ ਜੂ ਛੇਤੀ।
ਹਾਂ।
ਉਹ ਯਾਰ ਬੁੜੀਆਂ ਵੀ ਕੀ ਕਰਨ ਵਿਚਾਰੀਆਂ, ਪਾਣੀ ਬਿਨਾਂ ਤੈਨੂੰ ਪਤਾ ਫਿਰ ਉਹ ਵੀ ਨਹੀਂ ਹੁੰਦਾ।
ਬਸ। ਪਾਣੀ ਬਿਨਾ, ਹਾਂ।
ਹੈਂ, ਉਹ ਛੱਡਿਆ ਤਾਂ ਬਹੁਤ ਸੀ ਮੈਂ ਇਹ ਚ ਨਾ।
ਕੋਈ ਗੁੱਟੀ। ਹੂੰ।
ਥੋੜਾ ਜਿਹਾ ਹੈਗਾ, ਰਹਿ ਗਿਆ ਫਰਕ ਥੋੜਾ ਜਿਹਾ। ਦੋ
ਆਹ ਝੱਗ ਰਹਿ ਗਈ ਯਾਰ।
ਚੱਲ ਇਹ ਤਾਂ ਸੀਗਾ ਥੋੜੀ ਹੈਗੀ ਆ।
ਮੈਂ ਤਾਂ ਕਹਿੰਦਾ ਮਾਰ ਦੀ ਝਾੜਾ।
ਬਹਿ ਗਈ ਸੀਗੀ ਤਾਂ।
ਹੈਂ?
ਬਹਿ ਗਈ ਸੀ, ਇੰਨੀ ਕੁ ਤਾਂ ਚੱਲ ਜੂਗੀ।
ਦੇਖ ਲਾ, ਨਹੀਂ ਤਾਂ ਜਾਲ ਪਿਆ ਕੱਢ ਦੇ ਮੱਛੀ ਵਾਂਗੂ।
ਹੈਂ?
ਮੱਛੀ ਵਾਂਗੂ ਫੜ ਲੈ ਸਾਰੀ।
ਉਹ ਇੰਨੀ ਕੁ ਤਾਂ ਸਾਰੀ ਚੱਲ ਜੂਗੀ, ਸਾਰੀ ਕੱਢਤੀ ਸੀ ਹੁੰਦਾ ਮੋਟੀ ਮੋਟੀ ਜੀ ਤਾਂ।
ਚੱਲ ਜੂ। ਪੱਟ ਕੇ ਦੇ ਦੇ ਪੌਂਡ ਕੋ ਗੁੱਟੀ ਇਹਨਾਂ ਨੂੰ, ਪੁੰਨ ਲੱਗੂ।
ਹੈਂ? ਉਹ ਫਿਰ
ਓਏ ਐ ਕੀ ਹੁੰਦਾ, ਆਸਰਾ ਲੱਗ ਜੂ।
ਨਹੀਂ ਚਾਚਾ ਯਾਰ, ਮੁੜ ਕੇ ਇਹਨਾਂ ਨੂੰ ਸੁਭਾਅ ਪੈ ਜਾਂਦਾ।
ਹੈਂ?
ਊਂ ਦੇ ਆਹ ਦੇਖ ਚਾਚਾ, ਪੋਲੀ ਬਹੁਤ ਆ ਗਈ।
ਪੋਲੀ?
ਹਾਂ।
ਮੈਂ ਦੇਖਾਂ ਮਾੜਾ ਜਿਹਾ।
ਹੈਂ?
ਦੇਖ ਤਾਂ ਲੱਗ ਗਈ ਯਾਰ।
ਤੂੰ ਡੱਗਣਾ ਪਈ।
ਓਏ ਨਹੀਂ ਦੇਖਦਾ, ਇਹਦਾ ਗਾੜ ਹੀ ਬੜਾ ਓਏ।
ਹਾਂ।
ਆਹ ਨਹੀਂ, ਆਹ ਡੋਗੀਆਂ ਕਿ ਛੱਡੀਆਂ ਭਲਾ?
ਆਹ ਦੇਖ ਚਾਚਾ ਯਾਰ, ਪੋਲੀ ਦਾ ਬਹੁਤ ਆ ਯਾਰ ਪੱਟਣ ਜੇ। ਇਹ ਕਾਲਡੀ ਦਾ ਕਰਕੇ ਛੱਡੀਆਂ ਇਹਨਾਂ ਨੇ। ਆਹ ਦੇਖ ਪੋਲੀ ਆ ਗਈ ਪੱਕ ਤਾਂ ਯਾਰ।
ਪੋਲੀ ਹੈ।
ਹੋਰ।
ਚੱਲ ਫਿਰ ਤਾਂ ਲੋਟਾ ਕੰਮ ਯਾਰ।
ਵਧੀਆ ਪੱਟੀ ਦੇ ਦੇਖੀ ਚਾਚਾ।
ਹਾਂ ਵਧੀਆ ਓਏ, ਗੱਲ ਪੱਕੀ ਵਧੀਆ ਅਸਲ ਪੂਰੀ।
ਹੈਂ? ਹਾਂ।
ਇੱਥੇ ਫੱਟੀ ਨਹੀਂ ਪਈ ਮੜੀ ਕੋ, ਫੱਟੀ ਦਾ ਆਸਰਾ ਲੈ ਲੈਂਦੇ। ਹੋ ਪਈ ਓਏ।
ਬਸ ਤੂੰ ਕਾਹਨੂੰ ਪੰਗੇ ਲੈਣਾ ਯਾਰ।
ਓਏ ਮਾੜੀ ਪੱਟ ਦਿੰਦੇ।
ਹੈਂ?
ਆ ਜਾ ਉਰੇ ਆ ਓਏ।
ਡਿੱਗਣਾ ਪਈ ਤੂੰ।
ਓ ਠੀਕ ਆ।
ਹਾਂ।
ਉਰੇ ਆ।
ਆ ਵੀ ਫੱਚੀ ਆਇਆ।
ਕਿਵੇਂ?
ਫੱਚੀ ਆਇਆ ਪਈ ਆ ਉਰੇ, ਬਹਿ ਜਾ ਯਾਰ।
ਡਿੱਗਣਾ ਪਈ ਤੂੰ, ਮੈਂ ਤਾਂ ਇਹੀ ਕੋਡਾ ਕੋਡੀ ਪੱਟ ਦੂੰ।
ਨਾ ਨਾ।
ਉਹ ਮੁੱਕਾ ਲਵੇੜ ਲਿਆ ਯਾਰ ਤੂੰ, ਮੈਂ ਤੈਨੂੰ ਤਾਂ ਹੀ ਤਾਂ ਕਹੀ ਜਾਂਦਾ ਸੀ ਵੀ ਤੂੰ ਕੀ ਫੱਕਾਂ ਤੋਂ ਲੈਣਾ ਯਾਰ।
ਵਿੱਖ ਡਿੱਗ ਗਿਆ। ਹੈਂ?
ਉਹ ਤੂੰ ਕੀ ਫੱਕਾਂ ਤੋਂ ਲੈਣਾ, ਆਪੇ ਪੱਟ ਲੈਣੀਆਂ,
ਚੱਲ ਐਂ ਕੀ ਹੁੰਦਾ, ਮੋਢੇ ਧਰ ਲੈ।
ਆਪੇ ਪੱਟ ਲੈਣੀਆਂ ਅਗਲੀਆਂ।
ਓਏ ਐਂ ਨਾ ਗੱਲ
ਹਾਂ
ਵੀ ਐਂ ਠੰਡੀ ਚੱਲ। ਜਦ ਇੱਧਰ ਚੰਗੀ ਆ ਪਈ
ਹੈਂ, ਉਹ ਤਾਂ ਫੱਕ ਤਾਂ ਵਧੀਆ ਹੈਗੀ ਸਾਰੀ, ਊਂ ਹੀ ਕਹੀ ਜਾਂਦੀ।
ਉੱਧਰ ਚੰਗੀ। ਹੈਂ?
ਦੇਖੀ ਚਾਚਾ ਇੰਨੀ ਵਧੀਆ ਪੱਟੀ ਦੀ, ਊਂ ਹੀ ਕਹੀ ਜਾਂਦੀਆਂ ਵੀ ਪੱਟੀ ਦੀ ਨਹੀਂ ਹਨਾ।
ਅੱਛਾ।
ਹੋਰ ਵਧੀਆ ਆਪਣੀ, ਪਤਾ ਨਹੀਂ ਕਿਵੇਂ ਪੱਟਦੀਆਂ ਨੇਗੀਆਂ ਬੁੜੀਆਂ।
ਨਾ ਨਾ ਵਧੀਆ ਬਾਤ ਊਂ ਤਾਂ ਖੈਰ ਔਖਾ ਯਾਰ।
ਇਹ ਕਹਿੰਦੇ ਕਾਲਡੀ ਆ, ਮੈਂ ਕਹਿੰਦਾ ਬਾਹਲੀ ਪੋਲੀ ਆ ਯਾਰ ਚਾਚਾ ਯਾਰ।
ਦੋ ਦੋ ਤੂੰ ਤਾਂ ਦੋ ਦੋ ਲਾਈ ਜਾਂਦਾ ਯਾਰ।
ਹੈਂ
ਇੱਧਰ ਨੂੰ ਹੋ ਨਾ ਮਾੜਾ ਜਿਹਾ।
ਕਿਵੇਂ?
ਮੈਂ ਕਿਹਾ ਦੋ ਦੋ ਲਾਈ ਜਾਂਦਾ।
ਹਾਂ ਹਾਂ ਦੇਖ ਕਿੰਨੀ ਵਧੀਆ ਤਾਂ ਪੱਟੀ ਦੀ ਯਾਰ ਚਾਚਾ ਯਾਰ ਹਨਾ।
ਹੈਂ? ਨਾ ਨਾ ਦੇਖ ਮੈਂ ਵੀ ਕਾਰੀਗਰ ਹਾਂ ਤਾਂ।
ਹੋਰ
ਤੂੰ ਐਂ ਲਾ ਲੈ ਵੀ ਕੰਮ ਤਾਂ ਖੈਰ ਮੈਂ ਬਹੁਤ ਕਰੇ,
ਹਾਂ ਹੂੰ
ਪਰ ਸਮਾਂ ਚੰਗਾ ਸੀ, ਫੌ ਪੈਂਦਾ ਨਾ।
ਹੁਣ ਤਾਂ ਉਹ ਆ ਬਾਣ ਜੇ ਘਟਾ ਤਾ, ਪਹਿਲਾਂ ਤਾਂ ਦੱਸਦੀ।
ਪਹਿਲਾਂ ਬਾਹਲਾ ਬਾਹਲਾ।
ਹੋਰ ਚਾਚੀ ਦੱਸਦੀ ਸੀ, ਕਹਿੰਦੀ ਬਾਹਲਾ ਬੀਜਦਾ ਸੀ ਬਾਣ, ਇਹ ਤਾਂ ਇੰਨਾ ਕੰਮ ਕਰਦਾ ਸੀਗਾ।
ਹਾਂ ਹੁਣ ਗੋਡੇ ਨਹੀਂ ਕੰਮ ਕਰਦੇ ਸ਼ੇਰਾ।
ਹਾਂ ਚੱਲ ਹੁਣ ਕਰ ਵੀ ਬਹੁਤ ਲੈਤਾ ਫਿਰ ਹੁਣ। ਹੈਂ ਹਾਂ ਬਾਕੀ
ਹਾਂ ਐਵੇਂ ਸਾਰੀ ਉਮਰ ਕੀ ਫਾਇਦਾ ਮੱਥਾ ਮਾਰੇ ਦਾ। ਮਿਲਣਾ ਤਾਂ ਹੈ ਨਹੀਂ ਕੋਈ ਨਾਮ, ਘਰੋਂ ਤਾਂ ਗਾਲਾਂ ਹੀ ਪੈਣੀਆਂ ਵੀ ਕੀਤਾ ਕੀ ਤੂੰ।
ਹਾਂ ਬਾਕੀ ਉਹ ਆ ਹੁਣ ਤੇਰੇ ਕੋਲ ਬੰਦੇ ਇੱਕ ਬੰਦੇ ਆਉਂਦੇ, ਅਗਲਾ ਕਹਿੰਦਾ ਹਜੇ ਵੀ ਨਹੀਂ ਖਹਿੜਾ ਛੱਡਦਾ ਵੀ, ਹੈਂ ਵੀ ਜਵਾਕਾਂ ਚੱਲਿਆਂ ਵਾਲਾ ਹੋ ਗਿਆ ਵੀ ਉਹ ਕਰਦੇ ਹੀ ਨਹੀਂ ਕੰਮ।
ਹਾਂ ਵੀ ਹਜੇ ਆਪ ਹੀ ਮੱਥਾ ਮਾਰੀ। ਬਾਕੀ ਹੋਰ ਗੱਲ ਹੈ ਨਾ, ਕੰਮ ਮੈਂ ਕਿੰਨੀ ਕਰ ਲਾਂ, ਘਰੋਂ ਤਾਂ ਐਂ ਕਹਿਣਗੇ ਵੀ ਉੱਥੇ ਜਾ ਕੇ ਸੌਂ ਜਾਂਦਾ।
ਹਾਂ ਹਾਂ ਅੱਛਾ
ਫਿਰ ਇਸ ਕਰਕੇ ਮੈਂ ਕਰਦਾ ਨਹੀਂ, ਮਨ ਹੀ ਨਹੀਂ ਕਰਦਾ ਮੇਰਾ ਵੀ ਜੇ ਕਰ ਲਿਆ ਤਾਂ ਵੀ ਗਾਲਾਂ, ਜੇ ਨਾ ਕਰਿਆ ਤਾਂ ਵੀ ਗਾਲਾਂ।
ਹਾਂ ਬਾਕੀ ਹਾਂ ਦੇਖ ਚਾ ਬਾਹਲੀ ਘੈਂਟ ਪੱਟੀ ਦੀ ਆ, ਬਾਹਲੀ ਘੈਂਟ ਪੱਟੀ ਦੀ, ਛੱਡ ਖੜਾ ਜਾ ਯਾਰ, ਆਪੇ ਪੱਟ ਲਾਣੀ ਆ, ਆਪਾਂ ਕੀ ਆ।
ਹੈਂ? ਚੱਲ ਗਏ, ਛੱਡ ਪਰੇ। ਮੈਂ ਤਾਂ ਦੇਖ ਰਹੀ ਸੀ ਵੀ ਕਿਵੇਂ ਪੜਦੇ।
ਅੱਛਾ
ਹਾਂ ਇਹ ਕਿਹੜੇ ਲੋਟ ਗੱਠ ਦਿੰਦੇ ਆ ਐ ਬਲੇਠਾ ਜਿਹਾ?
ਹੈਂ ਬਸ ਐਂ ਜੇ ਬਲੇਡ ਦੇ ਯੂੰ ਧਰਦੇ ਨਹੀਂ।
ਹੈਂ? ਨਾ ਨਾ ਐਂ ਕਰਦੇ ਆ।
ਹਾਂ
ਆਹ ਬਣ ਗਈ ਗੁੱਟੀ ਮੇਰੀ, ਅੱਧੀ ਕਨਾਲ ਲੱਗੂ ਇਹਦੇ ਨਾਲ।
ਗੱਲ ਤਾਂ ਪੱਕੀ ਆ ਹਨਾ।
ਆਹ ਦੇਖ ਤੂੰ ਗੁੱਟੀ ਦੇਖ, ਸੋਨੇ ਵਰਗੀ ਹੈ।
ਕੰਮ ਤਾਂ ਮੈਂ ਹੀ ਬਥੇਰਾ ਖਿੱਚੀ ਤੁਰਿਆ ਜਾਂਦਾ ਰਹਿੰਦਾ ਗਾ, ਤੈਨੂੰ ਲੋੜ ਹੀ ਨਹੀਂ ਆਉਂਦੀ।
ਹਾਂ ਚੱਲ ਤੜਕੇ ਐ ਨਾ ਗੱਲ ਵੀ ਜੇ ਚਾਹ ਕਰ ਲੈ ਦੁਬਾਰੇ।
ਹੈਂ ਹੂੰ ਯਾਰ ਹੁਣ ਮੇਰਾ ਤਾਂ ਦੇਖ ਚਾਚਾ ਪੇਕ ਦਾ ਟਾਈਮ ਹੋਇਆ ਪਿਆ ਹੈਂ,
ਠੂਠੀ ਤੇ ਬਾਹਲਾ ਮਰਦਾ ਓਏ।
ਤੇ ਹੁਣ ਤੂੰ ਘਰੇ ਜਾਏਂਗਾ ਤਾਂ ਹੈਗਾ, ਹੁਣ ਤੂੰ ਕਰਨਾ ਨਹੀਂ ਧਰਨਾ ਨਹੀਂ ਕੁਛ ਘਰੇ, ਕੱਦੂ ਮੈਂ ਆਪੇ ਕਰ ਦੂੰ ਸਾਰਾ, ਬਸ ਤੂੰ ਤਾਂ ਬਸ ਗੇੜਾ ਮਾਰ ਕੇ ਮੁੜ ਜਾ ਕਰ।
ਜਾ ਹੋ ਕੱਦੂ ਨਹੀਂ ਕਰਨਾ। ਨਾ ਨਾ ਮੁੜਨਾ ਕਾਹਦਾ ਕੰਮ ਲਿਆ।
ਤੂੰ ਐਂ ਦੇਖ ਵੀ ਕੋਈ ਤੂੰ ਤਾਂ ਨੁਕਸ ਕੱਢਣਾ ਵੀ ਕੋਈ ਇੱਥੋਂ ਆਹ ਗੱਲਬਾਤ ਆ, ਮੈਨੂੰ ਕੰਮ ਦੱਸ ਕੋਈ ਵੀ ਆਹ ਕੰਮ ਤੇਰਾ ਆਹ ਰਹਿੰਦਾ ਗਾ, ਆਹ ਕਰ।
ਹਾਂ ਵੱਟ ਨਾ ਪੋਚਦੀ ਹੋ।
ਹੈਂ? ਵੱਟ ਤਾਂ ਮੈਂ ਆਪੇ ਪੋਚ ਦੂੰ ਉਹ ਤੇ ਬਸ ਉਹੀ ਵੱਟ ਰਹਿ ਗਈ ਮੇਰੇ ਕੋਲ ਇਕੱਲੀ।
ਬਸ ਠੀਕ ਹੈ।
ਤੇ ਦੂਜਾ ਅੱਜ ਪਾਣੀ ਉਹ ਕਰਾਂਗੇ ਆਪਾਂ।
ਐਂ ਕਰੋ, ਮੈਂ ਤੁਹਾਨੂੰ ਦੱਸਣਾ, ਹੋ ਨਹਿਰ ਕੋਲੋਂ ਮੋਗਾ ਛੱਡ।
ਹਾਂ। ਮੋਗਾ ਫਿਰ ਅੱਜ ਬਾਰੀ ਆਊਗੀ ਫੇਰ ਹੀ ਛੱਡਾਂਗੇ ਨਾ, ਉਹਦਾ ਕਿਸੇ ਤੋਂ ਆਪਾਂ ਮੰਗ ਕੇ ਲੈਤਾ ਪਾਣੀ।
ਨਹਿਰ ਦੇਖ ਕੇ ਨਾ ਇਹ ਕਿੰਨੀ ਕੁ ਚੱਲੀ ਜਾਂਦੀ ਹੈ।
ਹੈਂ? ਨਹਿਰ ਦਾ ਊਂ ਗੇੜਾ ਮਾਰ ਕੇ ਆਉਣਾ ਤਾਂ ਤੂੰ ਮਾਰਿਆ ਯਾਰ।
ਹਾਂ।
ਹਲੇ ਆਪਣਾ ਪਾਣੀ ਦੇਖ ਆਈ।
ਚੱਲ ਗਏ ਦੋਨੇ।
ਦੋਨੇ ਚੱਲ ਗਏ?
ਹਾਂ।
ਤੁਰੇ ਚੱਲਦੇ ਆ ਫਿਰ, ਆ ਜਾ।
ਹੈਂ?
ਤੁਰੇ ਚੱਲਦੇ ਆ।
ਹਾਂ ਨਾ, ਵਿੱਚ ਪੱਤਾ ਪੁੱਤਾ ਲੱਗ ਜਾਂਦਾ ਮੋਗੇ ਦੇ।
ਮੋਗੇ ਦੇ?
ਹਾਂ।
ਨਾ ਇਹ ਤਾਂ ਅੱਧਾ ਉਹ ਕੀ ਸਭ ਵਧੀਆ ਛੱਡ ਕੇ ਆਇਆ ਸੀ ਮੈਂ, ਅੱਧਾ ਉਹਨਾਂ ਕੰਨੀ ਜਾਈ ਜਾਂਦਾ, ਅੱਧਾ ਆਪਣੇ ਕੰਨੀ ਆਈ ਜਾਂਦਾ।
ਹਾਂ।
ਪਾਣੀ ਬਹੁਤ ਆ ਨਾ ਆਪਣੀ ਮੋਗੀ ਦਾ।
ਪਾਣੀ ਬਹੁਤ ਹੈ। ਹਾਂ, ਇਹ ਤਾਂ ਖੈਰ ਠੀਕ ਹੈ ਗੱਲ ਤੇਰੀ।
ਹਾਂ। ਉਹਨੇ ਬੱਚਾ।
ਬਾਕੀ ਗੱਲ ਐ ਹੈ ਨਾ ਵੀ ਜਿੰਨਾ ਚਿਰ ਤਾਂ ਝੋਨਾ ਛੋਟਾ ਓਨਾ ਚਿਰ ਤਾਂ ਪਾਣੀ ਚਾਹੀਦਾ।
ਹਾਂ। ਹਾਂ। ਉਹ ਪੂਰਾ ਨਹੀਂ ਨਾ ਆਉਂਦਾ ਤੂੰ ਹੁਣ।
ਜਦੋਂ ਮਛਲੀ ਝੋਨਾ ਹਰਿਆਈ ਫੜ ਗਏ, ਉਦੋਂ ਪਾਣੀ ਮਛਲੀ ਵੇਲੇ ਕੁਵੇਲੇ ਹੈ ਵੀ ਨਹੀਂ ਤਾਂ ਫਿਰ ਸਰ ਜਾਂਦਾ।
ਹਾਂ।
ਇਹ
ਇੱਕ ਤਾਂ ਆਪਣੇ ਕੋਲੇ ਬਾਣ ਆ ਗਿਆ ਨਾ, ਇੱਕ ਮੋਟਰ ਨਾਲ ਭੈਣ ਚੋ ਲੋਟ ਹੀ ਨਹੀਂ ਆਉਂਦਾ ਆਪਣਾ।
ਮੋਟਰ, ਹਾਂ, ਉਹ ਵੀ ਗੱਲ ਲੋਟ ਹੈ ਤੇਰੀ, ਮੋਟਰ ਬਾਰੀਆਂ ਨੇ ਦੋ ਦੋ।
ਹੈਂ? ਹੋਰ ਨਹੀਂ ਉਹ ਆਪਣੇ। ਹਾਂ, ਤਾਂ ਕਰਕੇ ਹੁਣ ਉਹ ਦੂਜਾ ਝੋਨਾ ਸੁੱਕੀ ਜਾਂਦਾ ਸੀ, ਨਹੀਂ ਉਹ ਮੋਟਰ ਨਾਲ ਪਰਲੇ ਬਾਣ।
ਇਸੇ ਕਰਕੇ ਨਹੀਂ ਵੱਧ ਬਾਹਣ ਲਿਆ ਯਾਰ, ਮੈਂ ਕਿਹਾ ਪਾਣੀ ਨਹੀਂ ਪੂਰਾ ਹੁੰਦਾ, ਮੁੜ ਕੇ ਝੋਨਾ ਸੁੱਕ ਜਾਂਦਾ।
ਹੋਰ। ਹਾਂ, ਉਹ ਪਰਲੇ ਬਾਣ 'ਚ ਛੱਡ ਰੱਖੀ ਆ, ਹੁਣ ਇੱਧਰਲਾ ਪਾਸੇ ਜਿੱਧਰ ਲਾਈ ਜਾਂਦੀਆਂ ਸੀ ਬੁੜੀਆਂ।
ਹਾਂ ਹਾਂ।
ਤੇ ਹੁਣ ਉਧਰ ਉਹ ਕਈਆਂ ਨੇ ਉਧਰ ਉਧਰ ਹੁਣ ਉਹ ਤੋਂ ਮੰਗ ਕੇ ਲਿਆਂਦਾ। ਫਿਰ ਹੁਣ ਉਹਦੇ 'ਚ ਛੱਡੇ ਬਿਨਾਂ ਵੀ ਨਹੀਂ ਸਰਦਾ ਗਾ।
ਅੱਛਾ। ਨਹੀਂ ਸਰਦਾ ਨਹੀਂ, ਇਹ ਵੀ ਗੱਲ ਲੋਟ ਹੈ ਤੇਰੀ।
ਹੈਂ? ਹੋਰ ਫਿਰ ਲੱਗਿਆ ਹੋਇਆ ਮੱਚ ਜੂਗਾ। ਹੈਂ?
ਹਾਂ, ਪਾਣੀ ਬਰਾਬਰ ਰੱਖਣਾ ਤੂੰ, ਉਹਨਾਂ ਕਿੱਲੇ ਲਾ ਲਿਆ ਵੀ ਪਾਣੀ ਪੂਰਾ ਆ ਜੇ।
ਹਾਂ। ਨਾ ਪਾਣੀ ਫਿਰ ਉਧਰ ਦੂਜੀ ਮੋਟਰ ਦਾ ਆਪਣੇ ਵਾਲੀ ਦਾ ਤਾਂ ਉਧਰ ਛੱਡ ਰੱਖਿਆ।
ਛੱਡ ਰੱਖਿਆ, ਇੱਧਰੋਂ ਨਹਿਰ ਦਾ ਆਈ ਜਾਂਦਾ।
ਤੇ ਇੱਧਰੋਂ ਨਹਿਰ ਦਾ ਉਹਨੂੰ ਲੈ ਲਿਆ ਸੀ ਉਹ ਮੁੰਡੇ ਤੋਂ, ਉਹ ਕਹਿੰਦਾ ਕੋਈ ਨਹੀਂ ਛੱਡ ਲਾ ਕਹਿੰਦਾ।
ਬਸ ਠੀਕ ਹੈ। ਹਾਂ, ਬਸ ਇਹਦੇ ਚ ਘਾਟ ਆ ਮਾੜੀ, ਉਹ ਦੇਖ ਲਾਈ ਜਾਂਦੇ।
ਮੈਂ ਕਹਿ ਤਾ ਸੀ, ਮੈਂ ਚਾਚੇ ਨੇ ਆਖਿਆ ਪਾਣੀ ਵੜਾਤਾ ਸੀ ਉਹਨੇ ਵਿਚਾਰੇ ਨੇ।
ਠੀਕ ਹੈ ਗੱਲ।
ਹੂੰ। ਤੇ ਵਧੀਆ, ਹਾਂ ਲਾਈ ਜਾਂਦੇ ਵਧੀਆ।
ਲਾਈ ਤਾਂ ਜਾਂਦੇ ਸਾਰੇ।
ਆਹ ਦੇਖ, ਆਹ ਦੇਖ ਲਾਈ ਜਾਂਦੇ।
ਵਧੀਆ ਵਧੀਆ।
ਆ ਜਾ ਯਾਰ ਚਾਚਾ, ਚੱਲ ਗਿਆ, ਤੂੰ ਕੁੜਤਾ ਵੀ ਲਵੇੜ ਲਿਆ, ਚਾਚੀ ਚਾਚੀ ਤੋਂ ਗਾਲਾਂ ਦਵਾਏਗਾ ਯਾਰ।
ਆ ਉਹ ਮੇਰਾ ਬੈਠ ਗਿਆ, ਗਾਰ ਲੱਗ ਗਿਆ ਓਏ।
ਹੋਰ ਹੋਰ।
ਮਗਰ ਲੱਗ ਗਿਆ ਮਾੜਾ ਜਿਹਾ ਹਨਾ।
ਹੋਰ ਖੜਾ ਹੋ,
ਥੱਲੇ ਥੱਲੇ ਬੈਠਣ ਕਾਰਨ ਹੋ ਗਿਆ ਇਹ।
ਖੜਾ ਹੋ, ਲਾਈ ਜਾਂਦੀਆਂ ਵਧੀਆ ਝੋਨਾ ਆਪਣੇ ਭੈਣ ਦੀ ਲੱਗ ਜੂ ਆਪੇ।
ਆ ਕੰਮ ਹੀ ਗਲ ਗਿਆ।
ਹੋਰ ਹੀ ਕੰਮ ਲੱਗ ਗਿਆ ਤੂੰ ਤਾਂ ਕਰਨਾ।
ਚੱਲ ਯਾਰ ਛੱਡ ਪਰੇ, ਖੜਾ ਆਪੇ ਲਾ ਲੈ।
ਝੋਨਾ ਲਾਈ ਜਾਂਦੇ ਆ ਆਪਾਂ ਤੋਂ। ਹੈਂ?
ਚੱਲ ਕਰ, ਚੱਲ ਚੱਲ ਗਏ।
ਉਹੀ ਤਾਂ ਗੱਲ ਆ।
ਜੋੜੇ ਹੋ ਪਿਆ ਬੱਟ ਤੇ ਹੈਂ।
ਹੋਰ ਕਹੀ ਵੀ ਅਸੀਂ ਆਈ ਚ ਤਲੱਕਣ ਜੀ ਹੁੰਦੀ ਆ, ਕਦੇ ਡਿੱਗ ਪਏ।
ਨਾ ਨਾ, ਐਂ ਕਿਵੇਂ ਡਿੱਗ ਪਏ ਬਾਹਰ ਤੇਰੇ ਪੈਰ ਮੇਰੇ ਜੰਮ ਕੇ ਚੱਲਦੇ ਆ।
ਹੋਰ। ਅੱਛਾ।
ਹਾਂ, ਜਿਵੇਂ ਟਰੈਕ ਦੇ ਟਾਇਰ ਨਹੀਂ ਜੰਮਦੇ ਕੱਦੂ ਕਰਦੇ ਵਾਹਨ ਦੇ।
ਹਾਂ। ਅੱਛਾ ਅੱਛਾ।
ਹਾਂ।
ਹਾਂ, ਉਹ ਖੁਰਾਕਾਂ ਖਾਧੀਆਂ ਹੋਈਆਂ ਨੇ ਨਾ ਤੇਰੀਆਂ ਪੁਰਾਣੀਆਂ।
ਆ ਕੀ। ਬਸ ਠੀਕ ਹੈ, ਭੇਤ ਵੀ ਹੁੰਦਾ ਗਾਰ ਚ ਤੁਰਨ ਦਾ ਬੰਦੇ ਨੂੰ।
ਅੱਛਾ।
ਹਾਂ।
ਤੇ ਮੈਂ ਤਾਂ ਇੱਕ ਦਿਨ ਚਾਚਾ ਕੀ ਹੋਇਆ, ਤੇ ਮੈਂ ਤਾਂ ਉਹ ਉੱਥੇ ਤੇ ਆ ਕੇ ਡਿੱਗ ਪਿਆ।
ਹਾਂ ਹਾਂ। ਅੱਛਾ। ਆ।
ਮੈਂ ਤਾਂ ਦੇਖ ਕੇ ਚਾਰ ਸਪੇਰੇ ਜਰਕ ਨੇ ਖੜਾ ਹੋ ਗਿਆ, ਮੈਂ ਕਿਹਾ ਕਿਸੇ ਨੇ ਦੇਖਿਆ ਤਾਂ ਹੈ ਨਹੀਂ।
ਹਾਂ। ਊਂ ਤਾਂ ਬਚਤ ਰਹਿ ਗਈ, ਲੱਤ ਲੁੱਤ ਤਾਂ ਨੀ ਟੁੱਟੀ?
ਨਾ ਨਾ, ਮੈਂ ਜਰਕ ਨੇ ਖੜਾ ਹੋ ਗਿਆ ਸੀਗਾ।
ਹਾਂ ਠੀਕ ਹੈ।
ਆਇਆ ਪਾਣੀ ਪੀ ਲਾ ਹੋਰ ਘੁੱਟ।
ਚਾ ਪੀ ਲੈ ਯਾਰ, ਜਾਵਾਂਗੇ ਬਾਟ ਵਾਲੀ, ਬਾਟ ਵਾਲੀ ਹੈ ਨਹਿਰ ਦੀ, ਪੀ ਕੇ ਚੱਲਾਂਗੇ।
ਹੈਂ? ਹਾਂ, ਪਾਣੀ ਪਾਣੀ ਪੀ ਲਾ,
ਪਿਆ ਯਾਰ ਘੁੱਟ।
ਪਾਣੀ ਠੰਡਾ ਗਾ ਵਧੀਆ।
ਦਾਮ ਗਿਆ ਪੱਟਿਆ ਗਿਆ ਯਾਰ।
ਦਾ ਤਾਂ ਫਿਰ ਤੈਨੂੰ ਆਉਂਦਾ ਹੋਰ ਵੀ ਪੰਗੇ ਲੈਂਦਾ ਪਤਾ, ਕਹਿੰਦਾ ਫੱਕ ਪੱਟ ਕੇ ਦੇਖੀਏ ਲੈ।
ਉਹ ਮੈਂ ਆਖਿਆ ਚੱਲ ਚੈੱਕ ਤਾਂ ਕਰੀਏ ਵੀ ਪੋਲੀ ਆ।
ਵਧੀਆ ਗਈ ਬਹੁਤ ਬਹੁਤ ਆ ਪੱਟਣ ਚ ਵਧੀਆ ਗਈ।
ਪੱਟਾਂ ਚ ਇੱਕ ਨੰਬਰ ਹੈ।
ਹਾਂ।
ਪੂਰੀ ਤਾਂ ਆਜੂ ਯਾਰ, ਹਜੇ ਆਪਣੇ ਕੋਲੇ 3-4 ਕਿੱਲਿਆਂ ਵਾਂਗੂ ਬਾਣ ਪਿਆ।
ਹਾਂ, ਹੁਣ ਤੂੰ ਐ ਲਾ ਲਾ ਆਪਣੇ 25 ਕਿੱਲੇ ਤਾਂ ਲੱਗ ਗਏ ਤੇ 5 ਕਿੱਲੇ ਰਹਿ ਗਏ ਹਨਾ।
ਹਾਂ। ਹੂੰ, ਚਾਰ ਆ ਉਹ।
ਚਾਰ ਆ?
ਚਾਰ।
ਅੱਛਾ, ਮੈਂ ਤਾਂ ਕਿਤੇ 5 ਕਿੱਲੇ ਪਰਲੇ।
ਹੂੰ।
4 ਕਿੱਲਿਆਂ ਦਾ ਪਟਾ ਉਹ।
ਹੂੰ।
ਅੱਛਾ, ਜਿਹੜਾ ਨਾਲ ਉਰਲੇ ਪਾਸੇ ਲਾਇਆ ਗਾ ਉਹ।
ਚਾਰ ਤਾਂ ਨਹਿਰ ਨਾਲ ਹੀ ਲਵਾ ਦਿਆਂਗੇ ਆਪਾਂ।
ਹਾਂ ਹਾਂ, ਨਹਿਰ ਵਾਲੇ ਚਾਰ ਆ। ਅੱਛਾ।
ਹੂੰ। ਠੰਡਾ ਹੀ ਵਾਲਾ ਹੋਏ।
ਠੰਡਾ ਦਾ ਫਿਰ ਬਹੁਤ ਆ, ਬੁੜੀਆਂ ਕਹਿੰਦੀਆਂ ਠੰਡਾ ਜਿਹਾ ਲਿਆ ਕੇ ਦੇ।
ਬਰਫ਼ ਪਾਤੀ।
ਬੁੜੀਆਂ ਕਹਿੰਦੀਆਂ ਠੰਡਾ ਲਿਆ ਕੇ ਦੇ, ਫਿਰ ਠੰਡਾ ਲਿਆ ਕੇ ਦੇਣਾ ਪੈਂਦਾ।
ਠੰਡਾ ਬਰਫ਼ ਪਾਤੀ ਹੈ।
ਹੈਂ?
ਯਾਰ ਕੋਈ ਨਾ, ਫਿਰ ਹੁੰਦੀ ਰਹਿੰਦਾ। ਚਾਹ ਫਿਰ ਘੁੱਟ ਪਈ ਨੀ, ਉਹ ਦੇਖ ਲੈ।
ਨਾ ਵਿੱਚ ਕਿਹੜੀ ਚਾਹ।
ਖਾਲੀ ਆ ਜਿਹੜਾ।
ਚੱਲ ਗਏ?
ਚੱਲ ਆ ਜਾ।
ਚੱਲ।
ਚੱਕ ਕਹੀ।
ਉਹ ਨਹਿਰ ਤੇ ਜਾ ਕੇ ਆਉਣਾ।
ਤੂੰ ਦੱਸ ਬਾਅਦ ਚੱਲਦੇ।
ਮਾਰਿਆ ਨਾ ਕਿਹੜਾ ਜੇ ਮਾਰ ਕੇ ਆਉਣਾ।
ਮਾਰ ਜਾ ਗੇੜਾ ਤਾਂ ਚੰਗਾ ਹੁੰਦਾ।
ਇੱਥੋਂ ਦੇਖ ਕੇ ਲੰਘੀ ਚੰਗਾ।
ਨਾ ਨਾ, ਸੰਭਾਲ ਕੇ। ਬਹੁਤ ਸੰਗਣਾ ਰੱਖੀ ਝੋਨਾ ਕਹੇ ਜੀ ਮਾੜਾ ਜਿਹਾ।
ਨਾ ਵਧੀਆ ਝੋਨਾ ਘੈਂਟ ਲਾਉਂਦੇ
ਵਧੀਆ ਵਧੀਆ।
ਵਧੀਆ।
ਆਹ।
ਹੂੰ, ਹੁਣ ਉਹ ਜਾਂਦਾ ਗਾ।